ਵੌਇਸ ਆਫ ਪੰਜਾਬ ਕਿਵੇਂ ਸੋਚਿਆ? ਕਿਉਂਕਿ ਉਹਦੇ ਪਿੱਛੇ ਵੀ ਇੱਕ ਸਟਰਗਲ ਤਾਂ ਹੁੰਦਾ ਹੈਗਾ। ਪਹਿਲਾਂ ਜਦੋਂ ਤੁਸੀਂ ਸਿੱਖਣ ਦੇ ਪ੍ਰੋਸੈਸ ਚੋਂ, ਤਾਂ ਇਹ ਤਾਂ ਹੈ ਨਹੀਂ ਵੀ ਉਸੇ ਦਿਨ ਕਹਿਤਾ ਉਸਤਾਦ ਨੇ ਵੀ ਸਿੱਖਿਆ ਸਿਖਾਇਆ ਚੱਲ ਜਾ।
ਹਾਂ ਬਿਲਕੁਲ ਜੀ। ਹੂੰ ਮੇਰੇ ਫਾਦਰ ਸਾਹਿਬ ਨੂੰ ਬਹੁਤ ਸ਼ੌਂਕ ਸੀਗਾ, ਉਹ ਵਾਇਸ ਆਫ ਪੰਜਾਬ ਦੇਖਦੇ ਹੁੰਦੇ ਸੀ ਹਨਾ।
ਹੂੰ
ਮੈਂ ਉਦੋਂ ਛੋਟਾ ਸੀਗਾ, ਉਹਨਾਂ ਨੇ ਸ਼ੁਰੂ ਤੋਂ ਹੀ ਬਸ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਤੂੰ ਇਸ ਸ਼ੋਅ 'ਚ ਜਾ ਹਨਾ।
ਹੂੰ
ਤੇ ਮੈਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਵੀ ਇੱਥੇ ਬਹੁਤ ਸਿੱਖੇ ਸਿਖਾਏ ਲੋਕ ਆਉਂਦੇ, ਵੀ ਮੇਰਾ ਕੀ ਬਣਨਾ ਹਨਾ। ਇਹ ਉਹਨਾਂ ਦੀਆਂ ਦੁਆਵਾਂ ਹੀ ਹੈ ਜਿਹੜਾ ਮੈਂ ਹਨਾ ਉੱਥੋਂ ਤੱਕ ਜਾ ਆਇਆ, ਤੇ ਬਾਕੀ ਸਿੱਖ ਰਹੇ ਆ, ਕੋਈ ਐਸੀ ਗੱਲ ਨਹੀਂ।
ਲੋਕ ਕਹਿੰਦੇ ਨੇ, ਚਰਚਾ ਕਰਦੇ ਨੇ ਕਿ ਸਭ ਡਰਾਮੇਬਾਜ਼ੀ ਹੁੰਦੀ ਹੈ, ਗਾਇਕ ਦੀ ਪਿਛਲੀ ਲਾਈਫ ਨੂੰ ਕਈ ਵਾਰੀ ਊਂ ਹੀ ਦਿਖਾ ਦਿੰਦੇ ਨੇ, ਹੁੰਦੀ ਹੈ ਨਹੀਂ ਗੀ, ਉਹ ਡਰਾਮੇਬਾਜ਼ੀ ਕਰਕੇ ਦਿਖਾਉਂਦੇ ਨੇ।
ਹੂੰ ਹੂੰ ਮੈਂ ਸਭ ਚਾਹੁੰਦਾ ਸੀਗਾ ਵੀ ਮੈਂ ਆਪਦੇ ਫਾਦਰ ਸਾਹਿਬ ਦਾ ਜ਼ਿਕਰ ਕਰਾਂ ਹਨਾ ਇਸ ਸ਼ੋਅ 'ਚ, ਤੇ ਉਹਨਾਂ ਨੇ ਨਹੀਂ ਸਾਨੂੰ ਕੁਛ ਕਿਹਾ ਵੀ ਤੁਸੀਂ ਇਮੋਸ਼ਨਲ ਕਰਨਾ ਜਾਂ ਇੱਦਾਂ।
ਹੂੰ
ਉਹਨਾਂ ਨੇ ਉਹ ਸਾਨੂੰ ਸਿਰਫ ਇੰਨਾ ਕਹਿੰਦੇ ਵੀ ਤੁਸੀਂ ਵਧੀਆ ਪਰਫੋਰਮੈਂਸ ਦੇਣੀ ਹੈ ਹਨਾ, ਜੇ ਕੋਈ ਗਲਤੀ ਹੋ ਜਾਂਦੀ ਹੈ ਉਹਨਾਂ ਨੇ ਉੱਦਾਂ ਹੀ ਦਿਖਾ ਦੇਣਾ।
ਹੂੰ ਹੂੰ
ਡਰਾਮੇਬਾਜ਼ੀ ਨਹੀਂ, ਉਹ ਜੇ ਉਹ ਸੱਚਾਈ ਹੈ, ਤੁਸੀਂ ਗਾ ਰਹੇ ਹੋ ਜੋ ਵੀ ਤੁਹਾਡਾ ਮਤਲਬ ਕਿ ਜਿੱਦਾਂ ਵੀ ਗਾ ਰਹੇ ਹੋ, ਠੀਕ ਹੈ, ਉਹਨਾਂ ਨੇ ਉਹ ਚੱਕ ਕੇ ਦਿਖਾ ਦੇਣਾ।
ਹੂੰ ਗੁਰਮੀਤ ਜੀ, ਪੈਸੇ ਕਿੰਨੇ ਦਿੱਤੇ ਫਿਰ ਵਿਨਰ ਜੇਤੂ ਹੋਣ ਲਈ?
ਪੈਸੇ ਤਾਂ ਭਾਜੀ ਮੈਂ ਕੋਈ ਪੈਸੇ ਨਹੀਂ ਦਿੱਤੇ, ਨਾ ਹੀ ਮੇਰੀ ਇੰਨੀ ਹੈਸੀਅਤ ਆ ਵੀ ਮੈਂ ਪੈਸੇ ਦੇ ਕੇ ਅੱਗੇ ਚੱਲ ਜਾ।
ਨਹੀਂ, ਲੋਕ ਕਹਿੰਦੇ ਨੇ, ਚਰਚਾ ਚੱਲਦੀ ਹੈ ਲੋਕ ਲੋਕਾਂ ਦੀ ਜ਼ੁਬਾਨ 'ਚ ਕਿ ਜਿਹੜਾ ਵਿਨਰ ਜੇਤੂ ਹੁੰਦਾ ਉਹਦਾ ਕਿਤੇ ਨਾ ਕਿਤੇ ਟਾਂਕਾ ਅੜਿਆ ਹੁੰਦਾ ਹੈਗਾ।
ਲੋਕਾਂ ਦੇ ਫਿਰ ਪਤਾ ਨਹੀਂ ਭਾਜੀ, ਹੁਣ
ਕਹਿੰਦੇ ਨੇ ਕਿ ਕਈ ਵਿਨਰ ਉਹ ਬਣੇ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ, ਉਹ ਨਹੀਂ ਬਣੇ। ਉਹ ਚਰਚਾ ਵੀ ਹੁੰਦੀ ਹੈ ਸੋਸ਼ਲ ਮੀਡੀਆ ਤੇ ਅਕਸਰ ਚਰਚਾ ਹੁੰਦੀ ਹੈ।
ਤੁਸੀਂ ਇੱਦਾਂ ਕਰੋ, ਜਿਹੜਾ ਬੰਦਾ ਇਹ ਗੱਲ ਕਹਿੰਦਾ ਉਹਨੂੰ ਮੇਰੇ ਸਾਹਮਣੇ ਲਿਆਓ।
ਨਹੀਂ, ਕਈ ਤੁਸੀਂ ਦੇਖੀ ਹੋਣੀ ਚਰਚਾ ਹੁੰਦੀ, ਪਹਿਲੇ ਪਹਿਲੇ ਸੀਜ਼ਨ ਬਾਰੇ ਸ਼ਾਇਦ ਇਹ ਚਰਚਾ ਜ਼ਿਆਦਾ ਹੋਈ ਸੀ।
ਚਰਚਾ ਹੁੰਦੀ ਹੈ। ਹੂੰ ਹੂੰ
ਤੁਹਾਨੂੰ ਕਦੇ ਦੁੱਖ ਹੋਇਆ ਕਿ ਅਸੀਂ ਅੱਗੇ ਆਏ, ਬਾਅਦ 'ਚ ਨਜ਼ਰ ਹੀ ਨਹੀਂ ਆਏ ਕਦੇ, ਗੁਰਮੀਤ ਬਾਅਦ 'ਚ ਨਜ਼ਰ ਹੀ ਨਹੀਂ ਆਇਆ ਜਦੋਂ ਚੱਲਿਆ ਸਟੇਜ ਤੋਂ?
ਨਹੀਂ, ਉਹ ਚਾਰ ਲੋਕ ਜਾਣਨ ਲੱਗ ਗਏ। ਜੇ ਅੱਜ ਕਿਸੇ ਪ੍ਰੋਗਰਾਮ 'ਤੇ ਜਾਈਦਾ ਵੱਡੇ ਵੱਡੇ ਸਿੰਗਰਾਂ ਦੇ, ਮੰਨ ਲਓ ਹੁਣ ਪਿੱਛੇ ਜੇ ਸਾਡਾ ਪ੍ਰੋਗਰਾਮ ਸੀਗਾ ਉਸਤਾਦ ਜਨਾਬ ਸਲੀਮ ਜੀ ਨਾਲ ਹੈ ਨਾ, ਸਲੀਮ ਜੀ ਨਾਲ ਇਕੱਠਾ ਸੀਗਾ, ਉਹਨਾਂ ਤੋਂ ਪਹਿਲਾਂ ਮੈਂ ਗਾਇਆ, ਬਾਅਦ 'ਚ ਉਹਨਾਂ ਨੇ ਸਪੈਸ਼ਲ ਮੇਰੇ ਬਾਰੇ ਬੋਲਿਆ ਹੈ ਨਾ, ਪਿਆਰ ਦਿੱਤਾ, ਅਤੇ ਉਹ ਸ਼ੋਅ ਦੇ ਕਰਕੇ ਹੀ ਹੈ।
ਜੀ, ਮਾਸਟਰ ਸਲੀਮ ਜੀ ਨਾਲ। ਹੂੰ
ਨਹੀਂ ਮੈਂ ਤਾਂ ਕਿੱਥੇ, ਜੇ ਮੈਂ ਜਾ ਕੇ ਐ ਸੈਲਫੀ ਵੀ ਲੈਂਦਾ ਉਹਨਾਂ ਨਾਲ, ਅਤੇ ਮੈਨੂੰ ਕਿੱਥੇ ਉਹ ਉਹਨਾਂ ਨੇ ਜਾਣਨਾ ਸੀਗਾ ਹੈ ਨਾ।
ਜੀ, ਕਿੱਥੇ ਜਾਣ ਜੀ।
ਉਹ ਸ਼ੋਅ ਦੀ ਸ਼ੋਅ ਦੀ ਬਦੌਲਤ ਹੈ ਅੱਜ ਉਹ ਇੰਨਾ ਪਿਆਰ ਦਿੰਦੇ।
RozanaSpokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ ਤੇ ਅੱਜ ਸ੍ਰੀ ਮੁਕਤਸਰ ਸਾਹਿਬ ਆਏ ਹੋਏ ਹਾਂ। ਇੱਥੋਂ ਦਾ ਨੌਜਵਾਨ ਗੁਰਮੀਤ ਸਿੰਘ ਜੋ ਵੌਇਸ ਆਫ ਪੰਜਾਬ ਸੀਜ਼ਨ ਬਾਰਾਂ ਦੇ ਵਿੱਚ ਜੇਤੂ ਰਿਹਾ, ਪੂਰੇ ਪੰਜਾਬ 'ਚ ਉਸ ਦੀ ਚਰਚਾ ਰਹੀ, ਮੁਕਤਸਰ ਦੇ ਸ਼ਹਿਰ ਨਿਵਾਸੀਆਂ ਨੇ ਉਸ ਦਾ ਸਵਾਗਤ ਕੀਤਾ। ਤਾਂ ਜਦੋਂ ਕੋਈ ਪੰਜਾਬ ਦਾ ਨੌਜਵਾਨ ਜਿੱਤ ਕੇ ਘਰ ਵਾਪਸ ਪਰਤਦਾ, ਉਹ ਸੰਗੀਤ ਦਾ ਖੇਤਰ ਹੋਵੇ, ਖੇਡ ਦਾ ਖੇਡ ਜਗਤ ਹੋਵੇ, ਤਾਂ ਮੈਨੂੰ ਲੱਗਦਾ ਕਿ ਪੰਜਾਬ ਨੂੰ ਬਾਹਾਂ ਫੈਲਾ ਕੇ ਉਸ ਨੂੰ ਮਿਲਣਾ ਚਾਹੀਦਾ। ਅੱਜ ਗੁਰਮੀਤ ਸਿੰਘ ਨਾਲ ਉਸਦੇ ਕਿੱਸੇ, ਉਹ ਉੱਥੇ ਕੀ ਜੀ ਕੀ ਕੁਝ ਵਾਪਰਿਆ, ਕੀ ਜ਼ਿੰਦਗੀ ਨਾਲ ਜੁੜੀਆਂ ਘਟਨਾਵਾਂ ਨੇ, ਕੀ ਸਟਰਗਲ ਰਿਹਾ, ਗੱਲਬਾਤ ਕਰਨ ਲਈ ਸਾਡੇ ਨਾਲ ਨੇ ਗੁਰਮੀਤ ਸਿੰਘ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਆਏ, ਅਤੇ ਬਹੁਤ ਬਹੁਤ welcome ਜੀ ਤੁਹਾਡਾ।
ਠੀਕ ਹੋ ਤੁਸੀਂ? ਸਿਹਤ ਠੀਕ ਹੈ?
ਕਿਰਪਾ ਕਿਰਪਾ ਜੀ, ਵਧੀਆ।
ਇਹ ਧਰਤੀ ਜਿੱਥੇ ਆਪਾਂ ਬੈਠੇ ਆ, ਮਤਲਬ ਇਹ ਧਰਤੀ ਬਹੁਤ ਮਤਲਬ ਪਵਿੱਤਰ ਧਰਤੀ ਹੈ।
ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ।
ਇਸ ਧਰਤੀ 'ਚ ਮਤਲਬ ਸਿੱਖਣ ਦਾ ਪ੍ਰੋਸੈਸ ਤੁਹਾਡਾ ਕੀ ਰਿਹਾ ਇੱਥੋਂ ਦਾ
ਸਿੱਖਣ ਦਾ ਮਿਊਜ਼ੀਕਲੀ ਮਿਊਜ਼ੀਕਲੀ ਬਸ ਮੇਰੇ ਚਾਚਾ ਜੀ ਸੁਖਰਾਜ ਬਰਕੰਦੀ ਜੀ, ਉਹਨਾਂ ਤੋਂ ਸਟਾਰਟ ਕੀਤਾ।
ਮਿਊਜ਼ੀਕਲੀ? ਹੂੰ ਹੂੰ
ਉਸ ਤੋਂ ਬਾਅਦ ਮੇਰੇ ਉਸਤਾਦ ਜੀ ਸੁਰਿੰਦਰ ਖਾਨ ਜੀ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ।
ਜੀ
ਬਾਕੀ ਜਿੰਨੇ ਵੀ ਸੁਰੀਲੇ ਸਿੰਗਰ ਆ ਉਹਨਾਂ ਨੂੰ ਸੁਣ ਸੁਣ ਕੇ, ਜਿੱਦਾਂ ਸਲੀਮ ਭਾਜੀ ਹੋ ਗਏ, ਕਮਲ ਖਾਨ ਜੀ, ਹੈ ਨਾ, ਜਿੰਨੇ ਵੀ ਅੱਛੇ ਸਿੰਗਰ ਉਹਨਾਂ ਨੂੰ ਸੁਣ ਸੁਣ ਕੇ ਸਿੱਖਣ ਦਾ ਸਿਲਸਿਲਾ ਚੱਲ ਰਿਹਾ।
ਹੂੰ ਹੂੰ ਸੁਣ ਸੁਣਨਾ ਕਿੰਨਾ ਕੁ ਜ਼ਰੂਰੀ ਹੈ?
ਸੁਣਨਾ ਤਾਂ ਬਹੁਤ ਜ਼ਰੂਰੀ ਹੈ,
ਜਿਵੇਂ ਅੱਜ ਕੱਲ੍ਹ ਬੋਲਦਾ ਬੋਲਦੇ ਬਾਹਲੇ ਨੇ, ਸੁਣਦੇ ਘੱਟ ਨੇ।
ਕਿਉਂਕਿ ਜੇ ਬੰਦਾ ਚੰਗਾ ਸੁਣੂਗਾ, ਜਦੋਂ ਦਿਮਾਗ 'ਚ ਕੋਈ ਚੰਗਾ ਚੀਜ਼ ਜਾਊਗੀ ਤਾਂ ਫਿਰ ਉਹੀ ਨਿਕਲ ਕੇ ਆਊਗੀ, ਹੈ ਨਾ।
ਹੂੰ ਨਹੀਂ, ਉਹ ਕਿਸੇ ਫੀਲਡ 'ਚ ਹੀ ਗੱਲ ਕਰਦੇ ਮੈਂ, ਮਤਲਬ ਬੰਦਾ ਅੱਜ ਸੁਣਦਾ ਨਹੀਂ ਕਿਸੇ ਦੀ, ਬੋਲਦਾ ਹੀ ਹੈ।
ਹਾਂ ਬਿਲਕੁਲ, ਹਰ ਇੱਕ, ਬਿਲਕੁਲ ਸਹੀ ਗੱਲ। ਅੱਜ ਕੱਲ੍ਹ ਸੁਣਨ ਦਾ ਜ਼ਮਾਨਾ ਨਹੀਂ, ਬੋਲਣ ਦਾ ਜ਼ਮਾਨਾ ਹੈ ਨਾ।
ਹਾਂ ਹਾਂ
ਅਤੇ ਹੁਣ ਜਿੱਦਾਂ ਤੁਸੀਂ ਬੈਠੇ ਹੋ, ਤੁਸੀਂ ਕਿੰਨਾ ਕੁ ਸੁਣਿਆ ਹੋਊਗਾ ਜੇ ਸਵਾਲ ਕਰ ਰਹੇ ਹੋ, ਹੈ ਨਾ।
ਜੀ
ਅਤੇ ਸੁਣਨਾ ਬਹੁਤ ਜ਼ਰੂਰੀ ਹੈ, ਅਤੇ ਮੇਰਾ ਖਿਆਲ ਆ ਸਾਰਿਆਂ ਨੂੰ ਸੁਣਨ ਦੀ ਬਹੁਤ ਲੋੜ ਆ, ਫਿਰ ਤਾਂ ਹੀ ਕੋਈ ਚੰਗਾ ਮੈਸੇਜ ਬੰਦਾ ਦੇ ਸਕਦਾ।
ਹਾਂ। ਇਸ ਇਸ ਲੋਕੇਸ਼ਨ ਤੇ ਆ ਕੇ ਕਿਵੇਂ ਲੱਗਿਆ? ਕੁਦਰਤੀ ਲੋਕੇਸ਼ਨ ਆ, ਜਿਹੜੇ ਸੰਗੀਤ ਵਾਲੇ ਹੁੰਦੇ ਆ ਉਹਨਾਂ ਨੂੰ ਤਾਂ ਵੈਸੇ ਹੀ ਰੂਹ ਖਿੜ ਜਾਂਦੀ ਹੈ।
ਬਹੁਤ ਬਹੁਤ ਸੋਹਣਾ, ਮੈਂ ਕਹਿੰਦਾ ਬਹੁਤ ਸੋਹਣੀ ਤੁਸੀਂ ਲੋਕੇਸ਼ਨ ਲੱਭੀ, ਇੰਨਾ ਸਕੂਨ ਹੈ ਇੱਥੇ, ਹੈ ਨਾ, ਕੋਈ ਰੌਲਾ ਰੱਪਾ ਨਹੀਂ, ਬਹੁਤ ਆਨੰਦ ਹੈ ਇੱਥੇ, ਵੈਸੇ ਹੀ ਗਾਉਣ ਦਾ ਨਜ਼ਾਰਾ ਆਉਂਦਾ, ਹੈ ਨਾ, ਇਹੋ ਜਿਹੀ।
ਹਾਂ, ਕੁਦਰਤ ਕੁਦਰਤ ਬਚਾ ਲੈਣੀ ਚਾਹੀਦੀ ਹੈ ਨਾ।
ਹਾਂ, ਕੁਦਰਤ ਕੁਦਰਤ ਬਹੁਤ ਜ਼ਰੂਰੀ।
ਇਸ ਕੁਦਰਤ ਦੇ ਨਾਲ ਪਹਿਲਾਂ ਗੀਤ ਤੋਂ ਹੀ ਸ਼ੁਰੂਆਤ ਕਰਦੇ ਹਾਂ, ਫਿਰ ਸਵਾਲਾਂ ਦੀ ਲੜੀ ਤੋਰਾਂਗੇ
ਚਲੋ ਮੈਂ ਉਸਤਾਦ ਜਨਾਬ ਸਰਦੂਲ ਸਿਕੰਦਰ ਜੀ ਦਾ ਦੋ ਬੋਲਾਂ ਤੁਹਾਡੇ ਸੁਣ।
ਜੀ।
ਹੂੰ। ਅੰਬਰਾਂ ਤੇ ਚਾੜ ਸਾਡੀ ਹੱਥੀ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਕਿਆ ਬਾਤ ਹੈ।
ਮਿਹਰਬਾਨੀ
ਸਿੱਖਣ ਦਾ ਸਿੱਖਣਾ ਤੁਸੀਂ ਆਪਣੇ ਘਰ ਤੋਂ ਸ਼ੁਰੂ ਕੀਤਾ, ਫਿਰ ਉਸਤਾਦ ਧਾਰਿਆ, ਉਸਤਾਦ ਚੇਲੇ ਦਾ ਰਿਸ਼ਤਾ ਰਿਹਾ।
ਜੀ। ਜੀ।
ਅੱਜ ਉਸਤਾਦ ਚੇਲੇ ਦਾ ਰਿਸ਼ਤਾ ਹੈ ਲੋਕਾਂ ਦੇ ਵਿੱਚ ਜਾਂ ਸੰਗੀਤ ਜਗਤ ਦੇ ਵਿੱਚ? ਅੱਜ ਕੱਲ੍ਹ ਕਹਿੰਦਾ ਕਿ ਦੋ ਕੁ ਦਿਨ ਲਾਏ ਕਿਸੇ ਉਸਤਾਦ ਕੋਲੇ, ਬੰਦਾ ਕਹਿੰਦਾ ਮੈਂ ਤਾਂ ਬਣ ਗਿਆ ਜੀ ਸਿੰਗਰ।
ਨਹੀਂ, ਕਿਉਂਕਿ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਜਿਹੜੇ ਮੇਰੇ ਉਸਤਾਦ ਜੀ ਹੈਗੇ ਆ, ਜਿਨ੍ਹਾਂ ਕੋਲੇ ਮੈਂ ਜਾਂਦਾ, ਮੇਰਾ ਅੱਜ ਵੀ ਉਹਨਾਂ ਨਾਲ ਜਿਹੜਾ ਰਿਸ਼ਤਾ ਉਹ ਉੱਦਾਂ ਦਾ ਹੀ ਹੈ ਜਿੱਦਾਂ ਦਾ ਮੈਂ ਸ਼ੁਰੂ 'ਚ ਜਾਂਦਾ ਸੀ।
ਹੂੰ
ਚਲੋ ਆਹ ਚਲੋ ਵਾਇਸ ਆਫ ਪੰਜਾਬ ਬਣ ਗਏ ਜਾਂ ਕਿਵੇਂ ਵੀ, ਮੈਨੂੰ ਉਹਦੇ ਰਿਸ਼ਤੇ 'ਤੇ ਤੁਹਾਡਾ ਅਸਰ ਨਹੀਂ ਪੈਣਾ ਚਾਹੀਦਾ।
ਹੂੰ
ਇਹ ਨਹੀਂ ਹੋਣਾ ਚਾਹੀਦਾ ਵੀ ਮੈਂ ਕੁਛ ਕਰ ਲਿਆ ਅਤੇ ਮੈਂ ਹੁਣ ਆਪਦੇ ਗੁਰੂ ਜੀ ਨਾਲ ਥੋੜ੍ਹਾ ਜਿਹਾ ਮੈਂ ਮਿਕਸਅਪ ਹੋ ਜਾ, ਖੁੱਲ੍ਹ ਜਾ, ਹੈ ਨਾ।
ਹੂੰ ਹੂੰ
ਉਹ ਡਰ ਉੱਦਾਂ ਹੀ ਹੋਣਾ ਚਾਹੀਦਾ। ਉਸਤਾਦ ਦਾ ਜਿਹੜਾ ਡਰ ਹੈ ਉਹ ਫਿਰ ਤੁਹਾਨੂੰ ਜਦੋਂ ਰਹਿੰਦਾ ਨਾ ਤਾਂ ਉਹ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦਾ।
ਨਹੀਂ, ਉਸਤਾਦ ਅੱਜ ਕੱਲ੍ਹ ਕਹਿੰਦੇ ਕਿ ਨਹੀਂ, ਉਸ ਤਰ੍ਹਾਂ ਦੇ ਚੇਲੇ ਨਹੀਂ ਰਹੇ ਹੁਣ।
ਵੀ ਅਸੀਂ ਸਿਖਾਉਣ ਦੀ ਕੋਸ਼ਿਸ਼ ਤਾਂ ਕਰਦੇ ਹਾਂ ਕਿ ਚੇਲੇ ਦੋ ਕੁ ਦਿਨ ਸਿੱਖਦੇ ਆ ਤੇ ਉਡਾਰੀ ਭਰ ਜਾਂਦੇ ਆ।
ਹੂੰ ਹਾਂ ਹਾਂ, ਕਿਉਂਕਿ ਅੱਜ ਕੱਲ੍ਹ ਨਾ ਬਿਜ਼ਨਸ ਹੋ ਗਿਆ।
ਹੂੰ
ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਤੁਸੀਂ ਕਹਿ ਰਹੇ ਸੀ ਸਿੱਖਣ ਸਿਖਾਉਣ ਦਾ ਬਿਜ਼ਨਸ ਜ਼ਿਆਦਾ ਹੋ ਗਿਆ।
ਹੂੰ
ਅੱਜ ਕੱਲ੍ਹ ਨਾ ਤਾਂ ਕੋਈ ਸਿਖਾ ਕੇ ਰਾਜੀ ਹੈ, ਨਾ ਕੋਈ ਸਿੱਖ ਕੇ ਰਾਜੀ ਹੈ, ਹੈ ਨਾ।
ਹੂੰ
ਇੱਕ ਬਿਜ਼ਨਸ, ਜਦੋਂ ਪਹਿਲਾਂ ਉਸਤਾਦ ਹੁੰਦੇ ਸੀ, ਉਹ ਲੋਕ ਉਹਨਾਂ ਕੋਲੇ ਰਹਿੰਦੇ ਸੀਗੇ, ਜਿਹੜੇ ਸ਼ਾਗਿਰਦ ਸੀਗੇ ਰਹਿੰਦੇ ਸੀਗੇ, ਉਹਨਾਂ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਸਿਖਾਉਂਦੇ ਸੀਗੇ।
ਹੂੰ
ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਬਸ ਇੱਕ ਬਿਜ਼ਨਸ ਹੋ ਗਿਆ ਵੀ ਫੀਸ ਦਿੱਤੀ, ਉਹਨੂੰ ਪੈਸਾ ਤੱਕ ਇਹ ਮਤਲਬ ਹੁੰਦਾ ਵੀ ਪੈਸੇ ਲਏ, ਮੈਂ ਇਹਨੂੰ ਇੰਨਾ ਕੁ ਕਰਾ ਦਿਆਂ, ਹੈ ਨਾ।
ਹੂੰ
ਅਤੇ ਜਿਹੜਾ ਸਿੱਖਣ ਵਾਲਾ ਹੁੰਦਾ ਉਹਨੂੰ ਇਹ ਹੁੰਦਾ ਵੀ ਪੈਸੇ ਦਿੱਤੇ, ਮੈਂ ਤਾਂ ਆਹ ਸਿੱਖਣਾ, ਮੈਨੂੰ ਤਾਂ ਆਹ ਦੱਸੋ ਮੈਨੂੰ। ਨਾ ਤਾਂ ਸਿੱਖਣ ਵਾਲੇ 'ਚ ਸਬਰ ਰਿਹਾ, ਸਹਿਣਸ਼ੀਲਤਾ ਰਹੀ, ਅਤੇ ਸਿਖਾਉਣ ਵਾਲੇ ਦਾ ਵੀ ਕੁਛ ਕੁ ਥੋੜ੍ਹਾ ਜਿਹਾ ਇਸੇ ਤਰੀਕੇ ਦਾ ਹੀ ਲਹਿਜ਼ਾ ਹੋ ਗਿਆ।
ਹੂੰ ਹੂੰ
ਇਸ ਕਰਕੇ ਥੋੜ੍ਹਾ ਜਿਹਾ ਸਿਸਟਮ ਨਾ ਅਪਸੈਟ ਹੋ ਗਿਆ। ਪਰ ਜਿਨ੍ਹਾਂ ਨੇ ਸਿੱਖਣਾ, ਜਿਹੜੇ ਉਸਤਾਦ ਸਹੀ ਮਿਊਜ਼ਿਕ ਨੂੰ ਸਮਝ ਕੇ ਚੱਲਦੇ, ਉਹ ਅੱਜ ਵੀ ਉੱਦਾਂ ਹੀ ਬਰਕਰਾਰ।
ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਵੀ ਜਿਹੜਾ ਸਿੱਖਦਾ ਸੀ ਵਿਦਿਆਰਥੀ ਕੋਈ ਵੀ, ਤਾਂ ਉਹਨੂੰ ਪੇਸ਼ ਜਦੋਂ ਕਰਿਆ ਜਾਂਦਾ ਸੀ ਬਹੁਤ ਲੰਬੇ ਸਮੇਂ ਬਾਅਦ ਲੁਕੋ ਕੇ ਰੱਖਿਆ ਜਾਂਦਾ ਸੀ, ਵੀ ਇਹ ਨਹੀਂ ਕਿ ਵੀ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਇੱਕ ਦਿਨ ਬੰਦਾ ਮਾੜਾ ਸੁਰ ਲਾਉਣਾ ਸਿੱਖਦਾ, ਸਾ ਲਾਉਣਾ ਸਿੱਖਦਾ, ਅਗਲੇ ਦਿਨ ਦਾ ਲਾਉਣਾ ਸਿੱਖ ਜਾਂਦਾ ਹੈ।
ਹੂੰ ਤੋਂ ਸਟੂਡੀਓ 'ਚ ਹਾਂ, ਇਹੀ ਗੱਲ ਹੈ। ਕਿਉਂਕਿ ਪਤਾ ਕੀ ਹੈ, ਜਿਹੜੇ ਚੰਗੇ ਉਸਤਾਦ ਆ ਨਾ, ਉਹ ਇੱਦਾਂ ਨਹੀਂ ਹੈ, ਉਹ ਤੁਹਾਨੂੰ ਸਿਖਾਉਣਗੇ ਹੀ, ਹੈ ਨਾ।
ਹੂੰ
ਉਹਨਾਂ ਕੋਲੇ ਜਦੋਂ ਬੰਦਾ ਜਾਂਦਾ ਬਹਿੰਦਾ, ਉਹਨਾਂ ਦਾ ਅੱਜ ਵੀ ਨੇਚਰ ਉੱਦਾਂ ਦਾ ਹੀ ਹੈ।
ਹੂੰ
ਜਿਹੜੇ ਹੈਗੇ ਆ ਮਤਲਬ ਕਿ ਥੋੜ੍ਹਾ ਜਿਹਾ ਚਲੋ ਆਪ ਕਰ ਲਿਆ, ਹੈ ਨਾ, ਉਦੋਂ ਬਾਅਦ ਸਿਖਾਉਣ ਲੱਗ ਗਏ, ਹੈ ਨਾ, ਉਹ ਥੋੜ੍ਹਾ ਜਿਹਾ ਮਾਜਨਾ ਹੀ ਉਹਨਾਂ ਕੁ ਹੈ ਨਾ।
ਹੂੰ
ਜੇ ਕਿਸੇ ਚੰਗੇ ਉਸਤਾਦ ਕੋਲੇ ਜਾਵਾਂਗੇ ਤਾਂ ਉਹ ਤੁਹਾਨੂੰ ਬਹੁਤ ਵਧੀਆ ਗਾਈਡ ਕਰੂਗਾ, ਜਿੱਦਾਂ ਮੇਰੇ ਉਸਤਾਦ ਜੀ ਹੈ ਨਾ, ਜਾਂ ਬਹੁਤ ਵੱਡੇ ਵੱਡੇ ਸਿੰਗਰ ਹੈਗੇ ਹੈ ਨਾ, ਜਿਹੜੇ ਸਿਖਾਉਂਦੇ ਆ, ਹੈ ਨਾ, ਉਸ ਤਰੀਕੇ ਨਾਲ ਕੋਈ ਐਸੀ ਗੱਲ ਨਹੀਂ।
ਜੀ। ਵੌਇਸ ਆਫ ਪੰਜਾਬ ਕਿਵੇਂ ਸੋਚਿਆ? ਕਿਉਂਕਿ ਉਹਦੇ ਪਿੱਛੇ ਵੀ ਇੱਕ ਸਟਰਗਲ ਤਾਂ ਹੁੰਦਾ ਹੈਗਾ। ਪਹਿਲਾਂ ਜਦੋਂ ਤੁਸੀਂ ਸਿੱਖਣ ਦੇ ਪ੍ਰੋਸੈਸ ਚੋਂ, ਤਾਂ ਇਹ ਤਾਂ ਹੈ ਨਹੀਂ ਵੀ ਉਸੇ ਦਿਨ ਕਹਿਤਾ ਉਸਤਾਦ ਨੇ ਵੀ ਸਿੱਖਿਆ ਸਿਖਾਇਆ ਚੱਲ ਜਾ, ਕੋਈ ਕਹਾਣੀ ਤਾਂ ਹੋਊਗੀ ਇਸ ਦੇ ਪਿੱਛੇ।
ਹਾਂ ਬਿਲਕੁਲ ਜੀ। ਹੂੰ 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 ਕਹਾਣੀ ਇਹਦੇ ਪਿੱਛੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਸ਼ੌਂਕ ਸੀਗਾ, ਉਹ ਵਾਇਸ ਆਫ ਪੰਜਾਬ ਦੇਖਦੇ ਹੁੰਦੇ ਸੀ, ਹੈ ਨਾ।
ਹੂੰ
ਮੈਂ ਉਦੋਂ ਛੋਟਾ ਸੀਗਾ, ਉਹਨਾਂ ਨੇ ਸ਼ੁਰੂ ਤੋਂ ਹੀ ਬਸ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਤੂੰ ਇਸ ਸ਼ੋਅ 'ਚ ਜਾ, ਹੈ ਨਾ।
ਹੂੰ
ਅਤੇ ਮੈਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਵੀ ਇੱਥੇ ਬਹੁਤ ਸਿੱਖੇ ਸਿਖਾਏ ਲੋਕ ਆਉਂਦੇ, ਵੀ ਮੇਰਾ ਕੀ ਬਣਨਾ, ਹੈ ਨਾ। ਅਤੇ ਪਰ ਮਤਲਬ ਕਿ ਜਦੋਂ ਮੈਂ ਗਿਆ, ਬਣ ਵੀ ਗਿਆ, ਉਦੋਂ ਨਹੀਂ ਰਹੇ, ਹੈ ਨਾ, ਉਹਨਾਂ ਨੇ ਨਹੀਂ ਦੇਖਣਾ ਸੀਗਾ ਮੇਰੀ ਇਸ ਸਕਸੈਸ ਨੂੰ। ਪਰ ਇਹ ਉਹਨਾਂ ਦੀਆਂ ਦੁਆਵਾਂ ਹੀ ਹੈ ਜਿਹੜਾ ਮੈਂ, ਹੈ ਨਾ, ਉੱਥੋਂ ਤੱਕ ਜਾ ਆਇਆ। ਅਤੇ ਬਾਕੀ ਸਿੱਖ ਰਹੇ ਹਾਂ, ਕੋਈ ਐਸੀ ਗੱਲ ਨਹੀਂ, ਅਤੇ ਸਿੱਖਦੇ ਰਵਾਂਗੇ।
ਨਹੀਂ, ਕਿਵੇਂ ਮੌਕਾ ਕਿਵੇਂ ਮਿਲਿਆ? ਮਤਲਬ ਜਦੋਂ ਵੌਇਸ ਆਫ ਪੰਜਾਬ ਆਇਆ ਸੀਜ਼ਨ ਬਾਰਾਂ,
ਮੌਕਾ ਜੀ ਉਹ ਬਸ ਇੱਦਾਂ ਸੀਗਾ, ਮੈਂ ਸੀਜ਼ਨ ਗਿਆਰਾਂ 'ਚ ਗਿਆ ਸੀਗਾ, ਉਦੋਂ ਨਾ ਆਹ ਕੋਵਿਡ ਦਾ ਸੀਜ਼ਨ ਚੱਲ ਰਿਹਾ ਸੀਗਾ, ਅਤੇ ਮੈਂ ਗਿਆਰਾਂ 'ਚ ਗਿਆ, ਵੀਡੀਓ ਬਣਾ ਕੇ ਭੇਜੀ, ਉਹਨਾਂ ਨੇ ਮੈਨੂੰ ਬੁਲਾ ਲਿਆ।
ਹੂੰ
ਮੈਂ ਦੋ ਕੁ ਰਾਊਂਡ ਨਿਕਲਿਆ, ਹਾਂ ਘਰੋਂ ਭੇਜੀ ਸੀ, ਅਤੇ ਮੈਂ ਦੋ ਕੁ ਰਾਊਂਡ ਗਿਆ ਅੱਗੇ, ਮੇਰੇ ਮਨ 'ਚ ਖੁਆਬ ਬਣ ਗਏ, ਮੈਂ ਕਿਹਾ ਯਾਰ ਬਣ ਗਈ ਗੱਲ, ਹੈ ਨਾ, ਵੀ ਹੁਣ ਤਾਂ ਵੀ ਬਣੂਗਾ ਕੁਛ, ਹੈ ਨਾ।
ਘਰੋਂ ਬਹਿ ਕੇ ਵੀਡੀਓ ਬਣਾਈ? ਹੂੰ ਵੀ ਗਏ। ਹੂੰ
ਪਹਿਲਾ ਰਾਊਂਡ ਨਿਕਲਿਆ, ਵਧੀਆ ਹੋ ਗਿਆ। ਦੂਜਾ ਦੂਜੇ ਜਦੋਂ ਅਸੀਂ ਸਾਹਮਣੇ ਖੜ੍ਹੇ ਸੀਗੇ ਹੈ ਨਾ, ਉਹ ਕਹਿੰਦੇ ਜੀ ਵੀ ਅੱਜ ਤੁਹਾਡੀ ਘਰ ਵਾਪਸੀ ਹੈ।
ਜੱਜ ਕਿਹੜੇ ਸੀ?
ਜੱਜ ਜਦੋਂ ਸੀਗੇ ਕਮਲ ਖਾਨ ਜੀ ਸੀਗੇ, ਸਚਿਨ ਅਹੂਜਾ ਜੀ ਸੀਗੇ ਅਤੇ ਮਿਸ ਪੂਜਾ ਜੀ ਸੀਗੇ।
ਹਾਂ ਜੀ।
ਅਤੇ ਉਹਨਾਂ ਨੇ ਜਦੋਂ ਅਨਾਊਂਸ ਕੀਤਾ ਤਾਂ ਮੈਨੂੰ ਬੜਾ, ਮੈਂ ਕਿਹਾ ਯਾਰ ਕੀ ਸੋਚਿਆ ਸੀ ਹੈ ਨਾ, ਕੀ ਹੋ ਗਿਆ। ਅਤੇ ਮੈਂ ਟੁੱਟ ਕੇ ਜੇ ਘਰੇ ਆ ਗਿਆ ਹੈ ਨਾ।
ਹੂੰ
ਅਤੇ ਮੇਰੀ ਮੰਮੀ ਨੇ ਮੈਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵੀ ਜ਼ਿੰਦਗੀ ਥੋੜ੍ਹੀ ਖਤਮ ਹੋ ਗਈ ਹੈ, ਕੋਈ ਨਹੀਂ ਅਗਲੇ ਸਾਲ ਫੇਰ ਆਊਗਾ, ਉਦੋਂ ਜਾ ਵੜੀ।
ਹੂੰ
ਮੈਂ ਕਿਹਾ ਯਾਰ, ਮੈਂ ਕਿਹਾ ਮੈਂ ਮਸਾਂ ਤਾਂ ਗਿਆ ਸੀਗਾ ਹੈ ਨਾ, ਲਾਈਨਾਂ 'ਚ ਲੱਗ ਲੱਗ ਕੇ, ਜਦੋਂ ਵੀਡੀਓ ਬਹੁਤ ਆਉਂਦੀਆਂ, ਚਲੋ ਲਾਈਨਾਂ ਤਾਂ ਉਦੋਂ ਨਹੀਂ ਸੀਗਾ, ਬਹੁਤ ਜ਼ਿਆਦਾ ਵੀਡੀਓ ਆਉਂਦੀਆਂ, ਉਹਨਾਂ 'ਚੋਂ ਸਿਲੈਕਟ ਕਰਦੇ ਆ, ਔਖਾ ਹੁੰਦਾ ਕੰਮ ਹੈ ਨਾ।
ਹੂੰ
ਫਿਰ ਉਹ ਤੋਂ ਬਾਅਦ ਚਲੋ ਮੈਂ ਸਾਲ ਮਿਹਨਤ ਕੀਤੀ, ਕਰਦੇ ਰਹੇ, ਉਦੋਂ ਬਾਅਦ ਬਾਰਾਂ ਸੀਜ਼ਨ ਆ ਗਿਆ।
ਹੂੰ
ਉਦੋਂ ਬਾਅਦ ਫਿਰ ਲਾਈਨਾਂ ਵਾਲਾ ਸਿਸਟਮ ਹੀ ਸੀਗਾ। ਫਿਰ ਜਿਉਂ ਲੱਗੇ ਲਾਈਨ 'ਚ ਆਏ, ਆ ਗਈ ਵਾਰੀ, ਤਾਂ ਉਹ ਵੀ ਮਾਲਕ ਦੀ ਕਿਰਪਾ ਨਾਲ ਸਿਲੈਕਟ ਹੋ ਗਏ।
ਹੂੰ
ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਦੋ ਕੁ ਰਾਊਂਡ, ਦੋ ਤਿੰਨ ਰਾਊਂਡ ਨਿਕਲ ਜੀਏ, ਸੈਮੀ ਫਾਈਨਲ ਤੱਕ ਜਾ ਵੜ ਗਏ, ਚਲੋ ਇੰਨੇ ਨਾਲ ਆਪਦੇ ਏਰੀਏ 'ਚ ਪਛਾਣ ਬਣ ਜੂਗੀ ਹੈ ਨਾ।
ਬਹੁਤ ਆ।
ਮੈਂ ਗਿਆ ਅਤੇ ਕੀ ਹੋਇਆ, ਚਲੋ ਸੈਮੀ ਫਾਈਨਲ ਵੀ ਨਿਕਲ ਗਿਆ।
ਨਹੀਂ, ਪਹਿਲਾਂ ਪਹਿਲੇ ਦਿਨ ਲਾਈਨ 'ਚ ਕਿੱਥੇ ਲੱਗੇ ਸੀ?
ਪਹਿਲੇ ਦਿਨ ਚੰਡੀਗੜ੍ਹ ਸੀ।
ਚੰਡੀਗੜ੍ਹ ਹੀ ਲਾਈਨ 'ਚ ਲੱਗੇ।
ਹਾਂ, ਚੰਡੀਗੜ੍ਹ ਆਡੀਸ਼ਨ।
ਲਾਈਨ ਬਹੁਤ ਲੰਬੀ ਸੀ।
ਬਹੁਤ ਲੰਬੀ, ਬਹੁਤ ਰਸ਼ ਹੁੰਦਾ, ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਦੇਖਦੇ ਹਾਂ ਸ਼ੋਜ਼, ਕਿਉਂਕਿ ਸਾਡੇ ਪੰਜਾਬ 'ਚ ਟੈਲੈਂਟ ਹੀ ਇੰਨਾ, ਬਹੁਤ ਸਾਰੇ ਬੱਚੇ ਆਉਂਦੇ ਆ ਹੈ ਨਾ।
ਹਾਂ ਹੂੰ
ਅਤੇ ਅਸੀਂ ਵੀ ਲੱਗ ਗਏ ਲਾਈਨ 'ਚ। ਬਸ ਜਦੋਂ ਸੈਮੀ ਫਾਈਨਲ ਨਿਕਲ ਗਿਆ, ਮੈਨੂੰ ਮੈਂ ਟੈਨਸ਼ਨ ਫਰੀ ਹੋ ਗਿਆ, ਮੈਂ ਕਿਹਾ ਭਾਵੇਂ ਹੁਣ ਅੱਜ ਨਿਕਲ ਜੀਏ, ਕੋਈ ਚੱਕਰ ਨਹੀਂ।
ਜੀ।
ਅਤੇ ਉਹ ਤੋਂ ਬਾਅਦ ਚਲੋ ਮਾਲਕ ਦੀ ਕਿਰਪਾ ਹੋ ਗਈ ਅਤੇ ਬਣ ਵੀ ਗਏ ਅਸੀਂ ਤੁਹਾਡੇ ਸਾਹਮਣੇ।
ਹੂੰ ਡਰਾਮੇਬਾਜ਼ੀ ਕਿੰਨੀ ਕੁ ਹੁੰਦੀ ਹੈ ਇਹ ਸੀਜ਼ਨ ਦੇ ਉੱਤੇ, ਜਾਂ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਰਿਐਲਿਟੀ ਸ਼ੋਅ ਨੇ, ਲੋਕ ਕਹਿੰਦੇ ਨੇ, ਚਰਚਾ ਕਰਦੇ ਨੇ ਕਿ ਸਭ ਡਰਾਮੇਬਾਜ਼ੀ ਹੁੰਦੀ ਹੈ, ਗਾਇਕ ਦੀ ਪਿਛਲੀ ਲਾਈਫ ਨੂੰ ਕਈ ਵਾਰੀ ਉਹੀ ਦਿਖਾ ਦਿੰਦੇ ਨੇ, ਹੁੰਦੀ ਹੈ ਨਹੀਂ ਗੀ, ਉਹ ਡਰਾਮੇਬਾਜ਼ੀ ਕਰਕੇ ਦਿਖਾਉਂਦੇ ਨੇ।
ਹੂੰ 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 ਨਹੀਂ, ਦਰਅਸਲ ਮੈਂ ਜਿੱਥੋਂ ਤੱਕ ਦੇਖਿਆ, ਮੈਨੂੰ ਕੋਈ ਇੰਨੀ ਡਰਾਮੇਬਾਜ਼ੀ ਵਾਲਾ ਤਾਂ ਸਿਸਟਮ ਲੱਗਿਆ ਨਹੀਂ।
ਹੂੰ
ਦਰਅਸਲ ਮੈਂ ਸ ਚਾਹੁੰਦਾ ਸੀਗਾ ਵੀ ਮੈਂ ਆਪਦੇ ਫਾਦਰ ਸਾਹਿਬ ਦਾ ਜ਼ਿਕਰ ਕਰਾਂ ਹੈ ਨਾ ਸ਼ੋਅ 'ਚ, ਅਤੇ ਉਹਨਾਂ ਨੇ ਨਹੀਂ ਸਾਨੂੰ ਕੁਛ ਕਿਹਾ ਵੀ ਤੁਸੀਂ ਇਮੋਸ਼ਨਲ ਕਰਨਾ ਜਾਂ ਇੱਦਾਂ।
ਹੂੰ
ਉਹਨਾਂ ਨੇ ਉਹ ਸਾਨੂੰ ਸਿਰਫ ਇੰਨਾ ਕਹਿੰਦੇ ਵੀ ਤੁਸੀਂ ਵਧੀਆ ਪਰਫੋਰਮੈਂਸ ਦੇਣੀ ਹੈ ਹੈ ਨਾ, ਜੇ ਕੋਈ ਗਲਤੀ ਹੋ ਜਾਂਦੀ ਹੈ ਉਹਨਾਂ ਨੇ ਉੱਦਾਂ ਹੀ ਦਿਖਾ ਦੇਣਾ।
ਹੂੰ ਹੂੰ
ਡਰਾਮੇਬਾਜ਼ੀ ਨਹੀਂ, ਉਹ ਜੇ ਉਹ ਸੱਚਾਈ ਹੈ, ਤੁਸੀਂ ਗਾ ਰਹੇ ਹੋ, ਜੋ ਵੀ ਤੁਹਾਡਾ ਮਤਲਬ ਕਿ ਜਿੱਦਾਂ ਵੀ ਗਾ ਰਹੇ ਹੋ, ਠੀਕ ਹੈ, ਉਹਨਾਂ ਨੇ ਉਹ ਚੱਕ ਕੇ ਦਿਖਾ ਦੇਣਾ ਬਸ।
ਹੂੰ ਹੂੰ ਨਹੀਂ, ਕਈ ਵਾਰੀ ਜਿਵੇਂ ਜੱਜ ਲੜ ਪੈਂਦੇ ਨੇ ਆਪਸ 'ਚ ਬੈਠੇ ਬੈਠੇ, ਉਹ ਉਹ ਡਰਾਮੇਬਾਜ਼ੀ ਹੈ?
ਕੋਈ ਉਹ ਹੋ ਜਾਂਦਾ ਕਈ ਵਾਰੀ, ਤੇ ਡਰਾਮੇਬਾਜ਼ੀ ਨਹੀਂ, ਉਹ ਦਰਅਸਲ ਹੁਣ ਜਿੱਦਾਂ ਕਿ ਜਿਹੜੇ ਮੈਂਟਰ ਆ ਉਹਨਾਂ ਨੇ ਤਿਆਰੀ ਕਰਵਾਈ ਹੈ, ਉਹਨਾਂ ਨੇ ਆਪਦੇ ਹਿਸਾਬ ਨਾਲ ਤਿਆਰੀ ਕਰਾਈ ਹੈ।
ਹਾਂ
ਜਿਹੜੇ ਜੱਜ ਆ ਉਹਨਾਂ ਦਾ ਆਪਦਾ ਸੁਣਨ ਦਾ ਨਜ਼ਰੀਆ ਹੈ ਨਾ, ਜੇ ਉਹਨਾਂ ਨੂੰ ਕੋਈ ਕਮੀ ਲੱਗਦੀ ਹੈ ਉਹ ਬੱਚੇ ਨੂੰ ਕਹਿ ਦਿੰਦੇ ਆ, ਫਿਰ ਉਹ ਜਿਹਨੇ ਤਿਆਰੀ ਕਰਾਈ ਆ ਉਹ ਫਿਰ ਅੱਗੋਂ ਪੂਰਾ ਸਟੈਂਡ ਲੈਂਦਾ।
ਹੂੰ ਹੂੰ ਨਹੀਂ, ਤਿਆਰੀ ਕੌਣ ਕਰਾਉਂਦਾ ਉੱਥੇ ਫਿਰ?
ਸਾਡੀ ਤਿਆਰੀ ਕਰਵਾਉਂਦੇ ਸੀ ਤੇਜਵੰਤ ਕਿੱਟੂ ਜੀ।
ਜੀ।
ਹਾਂ, ਉਹਨਾਂ ਨੇ ਸਾਡੀ ਤਿਆਰੀ ਕਰਵਾਈ।
ਸਾਰਿਆਂ ਦੀ ਅਲੱਗ-ਅਲੱਗ, ਜਿੰਨੇ ਜਿਹੜੇ ਕੰਪੀਟੀਸ਼ਨ ਲੜ ਰਹੇ ਸੀ ਸਾਰਿਆਂ ਦੀ
ਹੂੰ ਹੂੰ ਹਾਂ ਹਾਂ, ਸਾਰੇ ਬੱਚਿਆਂ ਦੀ ਤਿਆਰੀ ਉਹੀ ਕਰਾਉਂਦੇ।
ਦੇਖਣਾ ਜੱਜ ਨੇ ਆ ਵੀ ਇਹ ਇਹ ਨਹੀਂ ਹੈਗਾ ਵੀ ਇੱਕ ਬੰਦੇ ਤੇ ਜ਼ਿਆਦਾ ਜ਼ੋਰ ਲਾਤਾ ਤੇ ਦੂਜੇ ਨੂੰ ਪਿੱਛੇ ਛੱਡਤਾ।
ਹਾਂ, ਦੇਖਣਾ ਜੱਜ ਨੇ। ਹਾਂ, ਨਹੀਂ ਨਹੀਂ, ਇੱਦਾਂ ਨਹੀਂ, ਇੱਦਾਂ ਕੁਛ ਨਹੀਂ ਗਾ।
ਹੂੰ
ਉਹਨਾਂ ਨੇ ਤਾਂ ਸਾਰਿਆਂ ਨੂੰ ਇੱਕ ਸਮਾਨ ਸਮਝ ਕੇ ਤਿਆਰੀ ਕਰਾਉਂਦੇ ਆ।
ਹੂੰ ਜੀ।
ਉਹ ਅਗਲੇ ਦੀ ਕਿਸਮਤ ਆ ਫਿਰ, ਜਦੋਂ ਮੌਕੇ 'ਤੇ ਕੋਈ ਗਲਤੀ ਹੋ ਗਈ ਤੇ ਉਹ ਫਿਰ ਹੋ ਜਾਂਦਾ ਕੰਮ।
ਹੂੰ ਇਹ ਇਸ ਮਤਲਬ ਰਿਐਲਿਟੀ ਸ਼ੋਅ 'ਚ ਜਾਣਾ ਵੱਡੀ ਗੱਲ ਹੁੰਦੀ ਹੈ, ਕਿਉਂਕਿ ਚਰਚਾ, ਹਾਲਾਂਕਿ ਹੁਣ ਤਾਂ ਮੀਡੀਆ ਹੀ ਇੰਨਾ ਹੋ ਗਿਆ ਕਿ ਹਰ ਮੋਬਾਈਲ ਵਾਲਾ ਇੱਥੇ ਮਤਲਬ ਕਹਿੰਦਾ ਕਿ ਮੇਰਾ ਚੈਨਲ ਆ, ਪਰ ਉਦੋਂ ਇਹ ਸੀਗਾ ਕਿ ਚਰਚਾ ਹੁੰਦੀ ਸੀ, ਜਦੋਂ ਪਰਫਾਰਮ ਪਰਫਾਰਮੈਂਸ ਹੁੰਦੀ ਸੀਗੀ ਤਾਂ ਲੋਕ ਦੇਖਦੇ ਸੀ ਬੈਠ ਕੇ ਘਰ 'ਚ।
ਬਿਲਕੁਲ। ਹਾਂ ਬਿਲਕੁਲ, ਹੁਣ ਵੀ ਉਨਾ ਹੀ ਕਰੇਜ਼ ਆ। ਹੁਣ ਇੱਦਾਂ ਹੁਣ ਥੋੜ੍ਹਾ ਸੋਸ਼ਲ ਮੀਡੀਆ ਜ਼ਿਆਦਾ ਹੋ ਗਿਆ ਹੈ ਨਾ, ਉਹਦੇ ਨਾਲ ਲੋਕ ਆਪਣੇ ਫੋਨਸ 'ਤੇ ਦੇਖ ਲੈਂਦੇ ਹੈ ਨਾ, ਟੀ ਵੀ ਘੱਟ ਦੇਖਦੇ ਆ।
ਹੂੰ ਹੂੰ ਜੀ ਹੂੰ
ਪਰ ਅੱਜ ਵੀ ਉਨਾ ਹੀ, ਕਿਉਂਕਿ ਟੈਲੈਂਟ ਬਹੁਤ ਆ ਪੰਜਾਬ 'ਚ, ਇੰਨੇ ਜਾਣੇ ਹੁਣ ਤੱਕ ਬਣ ਗਏ ਆ ਹੈ ਨਾ, ਇੰਨੇ ਜਾਣੇ ਉਹਨਾਂ ਸ਼ੋਆਂ 'ਚੋਂ ਨਿਕਲ ਗਏ, ਬਹੁਤ ਵੱਡੇ ਵੱਡੇ ਸਟਾਰ ਵੀ ਆ, ਜਿੱਦਾਂ ਨਿਮਰਤ ਖਹਿਰਾ ਜੀ ਆ ਹੈ ਨਾ, ਰਣਜੀਤ ਬਾਵਾ ਜੀ, ਇਹਨਾਂ ਸ਼ੋਆਂ 'ਚੋਂ ਹੀ ਗਏ ਹੋਏ।
ਹੂੰ ਜੀ ਜੀ, ਰੋਸ਼ਨ ਪ੍ਰਿੰਸ।
ਹਾਂ, ਇਹਨਾਂ ਸ਼ੋਆਂ ਦੇ ਵਿੱਚੋਂ ਹੀ ਗਏ।
ਪਰ ਨਹੀਂ, ਇਹ ਪਹਿਲੇ ਪਹਿਲੇ ਜਿਹੜੇ ਸੀਜ਼ਨ ਰਹੇ ਉਹਨਾਂ 'ਚ ਤਾਂ ਚਰਚਾ ਰਹੀ, ਜਿਹੜੇ ਇਹ ਸਿੰਗਰ ਨਿਕਲੇ ਉਹਨਾਂ 'ਚੋਂ ਉਹਨਾਂ ਦਾ ਨਾਂ ਅੱਜ ਵੀ ਬੋਲਦਾ, ਪਰ ਬਾਅਦ ਜਿਹੜੇ ਅੱਗੇ ਵੱਧਦਾ ਗਿਆ ਵੱਧਦਾ ਗਿਆ ਉਹ ਫਿਰ ਅਲੋਪ ਹੁੰਦੇ ਰਹੇ।
ਹੂੰ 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 ਉਹ ਮੇਰਾ ਖਿਆਲ ਪਤਾ ਪਤਾ ਹਾਂ, ਉਹ ਦਰਅਸਲ ਮੇਰਾ ਨਜ਼ਰੀਆ ਥੋੜ੍ਹਾ ਸੋਚਣ ਦਾ ਇੱਦਾਂ ਵੀ ਉਦੋਂ ਸ਼ੋਅ ਨਵਾਂ ਨਵਾਂ ਸੀਗਾ ਹੈ ਨਾ, ਲੋਕਾਂ ਦਾ ਕਰੇਜ਼ ਬਹੁਤ ਜ਼ਿਆਦਾ ਸੀਗਾ।
ਬਠਿੰਡੇ ਤੋਂ ਇੱਕ ਮੁੰਡਾ ਬਣਿਆ ਸੀ, ਉਹ ਬਾਅਦ 'ਚ ਨਜ਼ਰ ਹੀ ਨਹੀਂ ਆਇਆ ਕਿਤੇ। ਹੂੰ
ਹੁਣ ਥੋੜ੍ਹਾ ਜਿਹਾ ਲੋਕ ਵੀ ਆਪਣੇ ਕੰਮਾਂ ਕਾਰਾਂ 'ਚ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਹੈ ਨਾ।
ਹੂੰ
ਬਾਕੀ ਜਦੋਂ ਕੋਈ ਬਣਦਾ ਉਹਨੂੰ ਖੁਦ ਮਿਹਨਤ 'ਤੇ ਵੀ ਹੁੰਦਾ ਹੈ ਨਾ, ਵੀ ਉਹ ਇੱਕ ਵਾਰੀ ਸ਼ੋਅ ਤੁਹਾਨੂੰ ਪਲੇਟਫਾਰਮ 'ਤੇ ਕਿਤੇ ਖੜ੍ਹਾ ਕਰਤਾ ਕਿਸੇ ਚੈਨਲ ਨੇ, ਤੁਹਾਨੂੰ ਬਣਾ ਤਾ, ਉਦੋਂ ਬਾਅਦ ਤੁਹਾਨੂੰ ਖੁਦ ਦੇਖਣਾ ਪਊਗਾ ਵੀ ਮੈਂ ਕੀ ਕਰਨਾ ਹੈ ਨਾ।
ਹੂੰ ਹੂੰ ਜੀ ਹੂੰ
ਅਤੇ ਬਾਕੀ ਕਿਸਮਤ 'ਤੇ ਵੀ ਡਿਪੈਂਡ ਹੁੰਦਾ।
ਗੁਰਮੀਤ ਜੀ, ਪੈਸੇ ਕਿੰਨੇ ਦਿੱਤੇ ਫਿਰ ਵਿਨਰ ਜੇਤੂ ਹੋਣ ਲਈ?
ਪੈਸੇ ਤਾਂ ਭਾਜੀ ਮੈਂ ਕੋਈ ਪੈਸੇ ਨਹੀਂ ਦਿੱਤੇ, ਨਾ ਹੀ ਮੇਰੀ ਇੰਨੀ ਹੈਸੀਅਤ ਆ ਵੀ ਮੈਂ ਪੈਸੇ ਦੇ ਕੇ ਅੱਗੇ ਚੱਲ ਜਾ।
ਨਹੀਂ, ਲੋਕ ਕਹਿੰਦੇ ਨੇ, ਚਰਚਾ ਚੱਲਦੀ ਹੈ ਲੋਕ ਲੋਕਾਂ ਦੀ ਜ਼ੁਬਾਨ 'ਚ ਕਿ ਜਿਹੜਾ ਵਿਨਰ ਜੇਤੂ ਹੁੰਦਾ ਉਹਦਾ ਕਿਤੇ ਨਾ ਕਿਤੇ ਟਾਂਕਾ ਅੜਿਆ ਹੁੰਦਾ ਹੈਗਾ, ਕਿਤੇ ਜੱਜ ਨਾਲ ਜਾਂ ਕਿਸੇ ਕੰਮ, ਜਿਹੜਾ ਜਿਸ ਕੰਪਨੀ 'ਚ ਤੁਸੀਂ ਕੰਮ ਕਰਦੇ ਹੋ ਉੱਥੇ ਕਿਤੇ ਨਾ ਕਿਤੇ।
ਲੋਕਾਂ ਦੇ ਫਿਰ ਪਤਾ ਨਹੀਂ ਭਾਜੀ ਹੁਣ। ਹੂੰ ਨਹੀਂ, ਇਹ ਤਾਂ ਬਿਲਕੁਲ ਸਰਾਸਰ ਝੂਠ ਹੈ।
ਹਾਂ,
ਮੈਂ ਜੇ ਪੈਸਿਆਂ ਵਾਲਾ ਸਿਸਟਮ ਹੀ ਹੁੰਦਾ ਤੇ ਅੱਜ ਮੈਂ ਬਣਦਾ ਨਾ।
ਨਹੀਂ, ਪਹਿਲਾਂ ਗੱਲਾਂ ਹੋਈਆਂ ਨੇ, ਕਹਿੰਦੇ ਨੇ ਕਿ ਕਈ ਵਿਨਰ ਉਹ ਬਣੇ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਬਣੇ। ਉਹ ਚਰਚਾ ਵੀ ਹੁੰਦੀ ਹੈ ਸੋਸ਼ਲ ਮੀਡੀਆ ਤੇ ਅਕਸਰ ਚਰਚਾ ਹੁੰਦੀ ਹੈ।
ਤੁਸੀਂ ਇੱਦਾਂ ਕਰੋ, ਜਿਹੜਾ ਬੰਦਾ ਇਹ ਗੱਲ ਕਹਿੰਦਾ ਉਹਨੂੰ ਮੇਰੇ ਸਾਹਮਣੇ ਲਿਆਓ।
ਨਹੀਂ, ਕਈ ਤੁਸੀਂ ਦੇਖੀ ਹੋਣੀ ਚਰਚਾ ਹੁੰਦੀ, ਪਹਿਲੇ ਪਹਿਲੇ ਸੀਜ਼ਨ ਬਾਰੇ ਸ਼ਾਇਦ ਇਹ ਚਰਚਾ ਜ਼ਿਆਦਾ ਹੋਈ ਸੀ।
ਚਰਚਾ ਹੁੰਦੀ ਹੈ। ਹੂੰ ਹੂੰ ਉਹ ਦਰਅਸਲ ਪਤਾ ਕੀ ਹੁੰਦਾ, ਜਿਨ ਜਿਸ ਸੀਜ਼ਨ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਮੁਹੰਮਦ ਇਰਸ਼ਾਦ ਜੀ ਸੀਗੇ ਹੈ ਨਾ ਅਤੇ ਰੌਸ਼ਨ ਪ੍ਰਿੰਸ ਜੀ ਸੀ, ਮੇਰਾ ਖਿਆਲ ਉਹ ਦੋਵੇਂ ਮੁਕੰਮਲ ਸਿੰਗਰ ਹੈ, ਠੀਕ ਹੈ।
ਹਾਂ, ਮੁਹੰਮਦ ਇਰਸ਼ਾਦ, ਹਾਂ ਹਾਂ ਜੀ
ਜੇ ਰੌਸ਼ਨ ਪ੍ਰਿੰਸ ਜੀ ਬਣੇ ਆ ਤਾਂ ਅੱਜ ਦੇਖੋ ਉਹਨਾਂ ਨੇ ਬਹੁਤ ਕੁਛ ਕੀਤਾ ਹੈ ਨਾ।
ਹੂੰ
ਅਤੇ ਜਿਹੜਾ ਮੁਹੰਮਦ ਇਰਸ਼ਾਦ ਜੀ ਦਾ ਸਟਾਈਲ ਹੈ ਉਹ ਸੂਫੀ ਸਟਾਈਲ ਹੈ, ਉਹ ਅੱਜ ਵੀ ਉਨਾ ਹੀ ਬਰਕਰਾਰ ਉਸ ਚੀਜ਼ ਨੂੰ ਗਾਉਂਦੇ ਆ। ਬਾਕੀ ਇਹਦੇ ਵਿੱਚ ਥੋੜ੍ਹਾ ਜਿਹਾ ਲੱਕ ਵੀ ਹੁੰਦਾ ਹੈ ਨਾ, ਬਾਕੀ ਜੋ ਮਾਲਕ ਨੂੰ ਮਨਜ਼ੂਰ ਹੁੰਦਾ ਉਹੀ ਹੁੰਦਾ।
ਹੂੰ ਮਤਲਬ ਤੁਸੀਂ ਕਹਿੰਦੇ ਹੋ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਗਾ।
ਨਹੀਂ, ਮੇਰੇ ਖਿਆਲ ਨਾਲ ਤਾਂ ਨਹੀਂ ਹੁੰਦਾ।
ਹੂੰ
ਜੇ ਹੁੰਦਾ ਤਾਂ ਮੈਂ ਤੁਹਾਡੇ ਸਾਹਮਣੇ ਅੱਜ ਬਣ ਕੇ ਨਾ ਬੈਠਾ ਹੁੰਦਾ।
ਪਰ ਜਿਵੇਂ ਤੁਸੀਂ ਦੱਸਿਆ ਕਿ ਜ਼ਿਆਦੇ ਮਤਲਬ ਪਹਿਲੇ ਪਹਿਲੇ ਸ਼ੋਅ ਸੀ, ਇਸ ਕਰਕੇ ਚਰਚਾ ਹੋਈ, ਤੁਹਾਨੂੰ ਕਦੇ ਦੁੱਖ ਹੋਇਆ ਕਿ ਅਸੀਂ ਅੱਗੇ ਆਏ ਬਾਅਦ 'ਚ ਨਜ਼ਰ ਹੀ ਨਹੀਂ ਆਏ ਕਦੇ, ਗੁਰਮੀਤ ਬਾਅਦ 'ਚ ਨਜ਼ਰ ਹੀ ਨਹੀਂ ਆਇਆ ਜਦੋਂ ਚੱਲਿਆ ਸਟੇਜ ਤੋਂ?
ਹੂੰ ਹੂੰ ਨਹੀਂ, ਉਹ ਦਰਅਸਲ ਪਤਾ ਕੀ ਹੈ, ਦੇਖੋ ਜਦੋਂ ਕੋਈ ਬਣ ਜਾਂਦਾ, ਉਹ ਦੋ ਢਾਈ ਮਹੀਨੇ ਟੀਵੀ 'ਤੇ ਚੱਲਦਾ, ਠੀਕ ਹੈ।
ਹੂੰ ਜੀ।
ਉਸ ਤੋਂ ਬਾਅਦ ਕੀ ਹੈ, ਉਹ ਆਪਣੇ ਕੰਮਕਾਰ ਕਰਦਾ ਰਹਿੰਦਾ। ਹੁਣ ਜਿਵੇਂ ਸਾਡਾ ਸਟੂਡੀਓ ਹੈ, ਠੀਕ ਹੈ, ਅਸੀਂ ਆਪਦੇ ਗਾਣੇ ਕਰਦੇ ਹਾਂ, ਠੀਕ ਹੈ, ਲੋਕਾਂ ਦੇ ਵੀ ਕਰਦੇ ਹਾਂ, ਹੋਰਾਂ ਦੇ ਵੀ ਕਰਦੇ ਹਾਂ, ਅਸੀਂ ਆਪਦੇ ਕੰਮ 'ਚ ਬਿਜ਼ੀ ਹਾਂ।
ਨਹੀਂ, ਪਰ ਉਦੋਂ ਤਾਂ ਪੂਰੀ ਚਰਚਾ ਹੋਈ ਇਸ ਇਲਾਕੇ 'ਚ, ਮੁਕਤਸਰ 'ਚ ਵੀ ਗੁਰਮੀਤ ਸਿੰਘ ਇੱਥੋਂ ਦਾ, ਪਰ ਬਾਅਦ 'ਚ ਲੋਕ ਭੁੱਲ ਗਏ ਗੁਰਮੀਤ ਨੂੰ।
ਉਦੋਂ ਤਾਂ ਹਾਂ ਬਿਲਕੁਲ।
ਕਿ ਇਹੀ ਹੈ ਕਿ ਜਿਹੜਾ ਦਿਖਦਾ ਉਹੀ ਵਿਕਦਾ।
ਇਹ ਤਾਂ ਹੁਣ ਲੋਕਾਂ ਦਾ, ਹਾਂ, ਇਹ ਤਾਂ ਫਿਰ ਅਸਰ ਤਾਂ ਪੈਂਦਾ ਹੀ ਹੈ, ਦੇਖਦਾ ਵੇਖ ਦਿਖਣ ਦਾ।
ਨਹੀਂ ਫਿਰ ਤੁਸੀਂ ਦਿਖੇ ਕਿਉਂ ਨਹੀਂ, ਨਜ਼ਰ ਹੀ ਨਹੀਂ ਆਏ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਅਸੀਂ ਕੰਮ ਕਰ ਰਹੇ, ਸਾਡੇ ਗਾਣੇ ਲਗਾਤਾਰ ਆ ਰਹੇ ਆ।
ਹਾਂ
ਉਹ ਇੱਦਾਂ ਗਾ ਵੀ ਚਲੋ ਕਿਸੇ ਵੱਡੇ ਪਲੇਟਫਾਰਮ 'ਤੇ ਹਜੇ ਨਹੀਂ ਆ ਰਹੇ, ਠੀਕ ਆ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਹੈ ਨਾ।
ਜੀ। ਹੂੰ।
ਬੈਠੇ ਨਹੀਂ ਗੇ ਅਸੀਂ, ਮਤਲਬ ਥੱਕੇ ਨਹੀਂ ਨਾ ਹਾਰੇ ਹਾਂ, ਹੈ ਨਾ, ਮਿਹਨਤ ਅੱਜ ਵੀ ਜਾਰੀ ਹੈ।
ਕਿਸੇ ਨੇ ਤਾਨਾ ਮਾਰਿਆ ਮੇਰੇ ਵਾਂਗੂ ਕਦੇ?
ਤਾਨੇ ਤਾਂ ਬਹੁਤ ਮਾਰੇ ਆ, ਪਰ ਉਹਨਾਂ ਨੂੰ ਜਵਾਬ ਵੀ ਮਿਲੇ ਆ।
ਜਿਵੇਂ ਮੈਂ ਮੈਂ ਕਹਿਤਾ ਵੀ ਤੁਸੀਂ ਤਾਂ ਨਜ਼ਰ ਹੀ ਨਹੀਂ ਆਏ ਕਦੇ,
ਨਹੀਂ ਨਹੀਂ, ਪਰ ਉਹਨਾਂ ਨੂੰ ਜਵਾਬ ਵੀ ਮਿਲੇ ਆ।
ਕੀ ਜਵਾਬ ਦਿੱਤਾ?
ਕਿਸੇ ਨੇ ਮੈਨੂੰ ਇਹੀ ਕਿਹਾ ਸੀਗਾ ਵੀ ਇਹ ਸ਼ੋਆਂ 'ਚ ਜਾ ਕੇ ਨਹੀਂ ਕੁਛ ਬਣਦਾ, ਹੈ ਨਾ, ਵੀ ਆਹੀ ਤੁਹਾਡੇ ਵਾਲੀ ਗੱਲ ਵੀ ਪੈਸੇ ਚੱਲਦੇ ਆ, ਹੈ ਨਾ, ਵੀ ਤੇਰੀ ਕਿਹਨੇ ਪੁੱਛ ਪ੍ਰਤੀਤ ਕਰਨੀ, ਉੱਥੇ ਸਾਰਾ ਕੁਛ ਸੈੱਟ ਹੁੰਦਾ।
ਹਾਂ, ਕਿਹਨੇ ਕਿਹਾ ਸੀ? ਹਾਂ ਜੀ।
ਗੱਲ ਤਾਂ ਉੱਡਦੀ ਆ ਇਹ, ਪਰ ਪਰ ਮੈਂ ਮੈਂ ਤਾਂ ਰੱਬ ਦਾ ਨਾਂ ਲੈ ਕੇ ਗਿਆ, ਠੀਕ ਹੈ, ਤੇ ਸਿੱਧੀ ਨੀਤ ਸੀਗੀ ਤੇ ਅੱਜ ਸਾਰਾ ਕੁਛ ਮੁਕੰਮਲ ਹੈ।
ਹਾਂ, ਪੂਰੀ ਉੱਡਦੀ ਆ। ਹੂੰ। ਨਹੀਂ।
ਤੇ ਤਾਨਿਆਂ ਵਾਲਾ ਜਿਹੜਾ ਹੈਗਾ ਸਿਸਟਮ, ਉਹ ਮੈਨੂੰ ਹੁਣ ਮੇਰਾ ਖਿਆਲ ਮੇਰਾ ਕੋਈ ਖਾਸ ਹੀ ਸੱਜਣ ਮਿੱਤਰ ਸੀਗਾ, ਤੇ ਅਸੀਂ ਦੋਵੇਂ ਰਾਏ ਹੀ ਕਰ ਰਹੇ ਸੀ।
ਹੂੰ
ਮੈਂ ਕਿਹਾ ਯਾਰ ਆਪਾਂ ਸ਼ੋਅ 'ਚ ਚੱਲ ਗਏ, ਹੈ ਨਾ, ਵੋਇਸ ਆਫ ਪੰਜਾਬ 'ਚ। ਉਸ ਟਾਈਮ ਮੇਰਾ ਕੋਈ ਗਾਣਾ ਗੁਣਾ ਨਹੀਂ ਆਇਆ ਸੀਗਾ, ਹੈ ਨਾ, ਤੇ ਉਹਦਾ ਕੋਈ ਇੱਕ ਅੱਧਾ ਗਾਣਾ ਆਇਆ ਸੀਗਾ, ਚਲੋ ਵਧੀਆ ਸੀਗਾ।
ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਚੱਲਦੇ ਹਾਂ, ਹੈ ਨਾ, ਵੋਇਸ ਆਫ ਪੰਜਾਬ 'ਚ ਚੱਲਦੇ ਹਾਂ, ਵੀ ਇਹਦੇ ਨਾਲ ਥੋੜ੍ਹਾ ਜਿਹਾ ਬੰਦੇ ਦਾ ਹੋਲਡ ਬਣ ਜਾਂਦਾ, ਹੈ ਨਾ, ਲੋਕ ਜਾਣਨ ਲੱਗ ਜਾਂਦੇ, ਟੀ ਵੀ 'ਤੇ ਆਉਂਦਾ ਬੰਦਾ ਦਿਸਦਾ ਲੋਕਾਂ ਨੂੰ, ਹੈ ਨਾ।
ਹੂੰ ਜੀ।
ਉਹ ਕਹਿੰਦਾ ਯਾਰ, ਕਹਿੰਦਾ ਮੇਰਾ ਗਾਣਾ ਗੁਣਾ ਆਇਆ, ਕਹਿੰਦਾ ਤੂੰ ਜਾ, ਕਹਿੰਦਾ ਤੈਨੂੰ ਲੋੜ ਆ, ਹੈ ਨਾ।
ਹੂੰ।
ਮੈਂ ਕਿਹਾ ਯਾਰ ਫਿਰ ਕਿੱਡੀ ਕੁ ਗੱਲ ਆ, ਹੈ ਨਾ, ਮੈਂ ਕਿਹਾ ਵੀ ਤੂੰ ਵੀ ਜਾ ਸਕਦਾ। ਕਹਿੰਦਾ ਕਹਿੰਦਾ ਨਹੀਂ, ਕਹਿੰਦਾ ਕਹਿੰਦਾ ਇਸ ਟਾਈਮ ਕਹਿੰਦਾ ਮੈਨੂੰ ਵੱਧ ਜਾਣਦੇ ਆ ਇੰਡਸਟਰੀ 'ਚ, ਹੈ ਨਾ, ਵੀ ਤੂੰ ਵੇਖ ਲੈ ਜੇ ਤੈਨੂੰ ਤੈਨੂੰ ਜਾਣਦੇ ਨਹੀਂ ਤੂੰ ਜਾ ਸਕਦਾ, ਹੈ ਨਾ।
ਅੱਛਾ। ਹਾਂ।
ਮੈਨੂੰ ਬੜੀ ਗੱਲ ਪਿੰਚ ਕੀਤੀ। ਮੈਂ ਕਿਹਾ ਯਾਰ ਵੀ ਐਂ ਗੱਲ ਕਹਿਣੀ ਨਹੀਂ ਚਾਹੀਦੀ ਕਿਸੇ ਨੂੰ, ਹੈ ਨਾ।
ਹੂੰ।
ਮੈਂ ਧਿਆਨ ਰੱਖਦਾ ਵੀ ਮੇਰੇ ਨਾਲ ਜਿੰਨੇ ਵੀ ਮੁੰਡੇ ਹੁੰਦੇ, ਮੈਂ ਕਿਸੇ ਨੂੰ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕਹਿੰਦਾ। ਕੱਲ੍ਹ ਨੂੰ ਹੋ ਸਕਦਾ ਉਹ ਮੇਰਾ ਵੀ ਮੇਰੇ ਤੋਂ ਵੀ ਕਿਤੇ ਤਾਂ ਬੈਠਾ ਹੋਵੇ, ਉੱਪਰ ਬੈਠਾ ਹੋਵੇ, ਕਿਸੇ ਨੂੰ ਵੀ ਘੱਟ ਨਹੀਂ ਸਮਝਣਾ ਚਾਹੀਦਾ, ਹੈ ਨਾ।
ਉੱਪਰ ਬੈਠਾ ਹੋਇਆ। ਹਾਂ। ਹੂੰ
ਅਤੇ ਉਹ ਬੰਦੇ ਨੇ ਮੈਨੂੰ ਇਹ ਕਿਹਾ, ਕਹਿੰਦਾ ਵੀ ਤੈਨੂੰ ਵੱਧ ਜਾਣਦੇ ਕਿ ਮੈਨੂੰ, ਹੈ ਨਾ।
ਹੂੰ।
ਪਰ ਜੇ ਉਹਨੂੰ ਜਵਾਬ ਹੈ ਵੀ ਹੁਣ ਖੁਦ ਦੇਖ ਲੈਣਾ ਚਾਹੀਦਾ ਵੀ ਕਿਹਨੂੰ ਵੱਧ ਜਾਣਦੇ।
ਕੀ ਕਿੰਨਾ ਕੁ ਸਤਿਕਾਰ ਦਿੱਤਾ ਜਦੋਂ ਜਿੱਤ ਕੇ ਆਏ ਸੀ ਇਲਾਕੇ ਨੇ?
ਸਤਿਕਾਰ ਤਾਂ ਮੇਰੇ ਸ਼ਹਿਰ ਦਿਆਂ ਨੇ ਵੀ ਬਹੁਤ ਦਿੱਤਾ, ਮੇਰੇ ਘਰਦਿਆਂ ਨੂੰ ਤਾਂ ਮਾਣ ਮਹਿਸੂਸ ਹੋਣਾ ਹੀ ਸੀਗਾ, ਮੇਰੇ ਸਕੀ ਸੰਬੰਧੀ ਯਾਰ ਦੋਸਤ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬਹੁਤ।
ਹਾਂ ਜੀ। ਲਵਾਈਆਂ ਫੋਟੋਆਂ ਤੁਹਾਡੇ ਨਾਲ ਲੋਕਾਂ ਨੇ? ਹੈਂ
ਮੈਂ ਤੋਂ ਸ਼ਾਇਦ ਉਹ ਵੀਡੀਓ ਹੋਊਗੀ ਤਾਂ ਮੈਂ ਤੁਹਾਨੂੰ ਭੇਜੂੰਗਾ, ਜਦੋਂ ਮੈਂ ਬਣ ਕੇ ਆਇਆ ਸੀਗਾ ਤੇ ਮੇਰੇ ਸ਼ਹਿਰ ਦਿਆਂ ਨੇ ਬਹੁਤ ਘੈਂਟ ਤਰੀਕੇ ਨਾਲ ਸਵਾਗਤ ਕੀਤਾ, ਪੂਰੇ ਸ਼ਹਿਰ ਨੇ ਹਾਰ ਪਾਏ, ਹੈ ਨਾ, ਤੇ ਬਹੁਤ ਬਹੁਤ ਸੋਹਣਾ ਸਤਿਕਾਰ ਦਿੱਤਾ।
ਜੀ। ਪੂਰੇ ਸ਼ਹਿਰ ਨੇ। ਹਾਂ। ਪੈਸੇ ਮਿਲੇ, ਚੈੱਕ ਮਿਲਿਆ ਕਿ ਇਕੱਲਾ ਵੱਡੀ ਸਾਰੀ ਚੈੱਕ ਵਾਲਾ ਜਿਹੜਾ ਉਹ ਫੜਾਉਂਦੇ ਹੁੰਦੇ ਇਕੱਲੀ ਉਹੀ ਮਿਲੀ?
ਨਹੀਂ ਨਹੀਂ, ਚੈੱਕ ਇਹਦੇ ਵਿੱਚ ਲੱਖ ਰੁਪਈਆ ਇਨਾਮ ਹੁੰਦਾ, ਉਹ ਟੈਕਸ ਵਗੈਰਾ ਕੱਟ ਕੇ ਸੱਤਰ ਕੁ ਹਜ਼ਾਰ ਰੁਪਈਆ ਹਾਂ ਮਿਲ ਗਿਆ।
ਹਾਂ, ਤੁਹਾਨੂੰ ਮਿਲਿਆ ਨਾਲ ਟਰੋਫੀ ਜਿਹੜੀ ਇੱਕ ਆ।
ਹਾਂ ਟਰੋਫੀ, ਬਾਕੀ ਗਿਫਟ ਹੈਂਪਰ ਹੁੰਦੇ ਆ।
ਹਾਂ।
ਕਿਉਂਕਿ ਮੇਰੀ ਆਦਤ ਆ, ਮੈਂ ਝੂਠ ਨਹੀਂ ਕਦੇ ਵੀ ਬੋਲਦਾ, ਜੋ ਗੱਲ ਸਿੱਧੀ ਹੈ ਹੈ ਨਾ, ਸਿੱਧੀ ਕਹਿ ਦਈਦੀ, ਜੋ ਮਿਲਿਆ ਉਹ ਹੈ, ਹੈ ਨਾ।
ਹੂੰ। ਉਹ ਸਿੱਧੀ ਹੈ। ਹੂੰ।
ਬਾਕੀ ਮੈਨੂੰ ਉਹ ਸ਼ੋਅ ਨੇ ਬਹੁਤ ਕੁਝ ਦਿੱਤਾ, ਮੈਨੂੰ ਇੱਕ ਪਹਿਚਾਣ ਦਿੱਤੀ, ਜਿਹਦੇ ਜ਼ਰੀਏ ਅੱਜ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਹੈ ਨਾ।
ਜੀ। ਜੀ। ਜੀ।
ਮੇਰੀ ਇਹ ਆਦਤ ਨਹੀਂ ਗੀ ਵੀ ਮੈਂ ਕਹਾਂ ਵੀ ਮੈਨੂੰ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ, ਮੈਨੂੰ ਐਡੇ ਵੱਡੇ ਪਲੇਟਫਾਰਮ 'ਤੇ ਖੜ੍ਹਾ ਕਰਤਾ, ਮੈਨੂੰ ਮੌਕਾ ਮਿਲਿਆ, ਠੀਕ ਹੈ, ਚਾਰ ਲੋਕ ਜਾਣਨ ਲੱਗ ਗਏ।
ਹੂੰ।
ਜੇ ਅੱਜ ਕਿਸੇ ਪ੍ਰੋਗਰਾਮ 'ਤੇ ਜਾਈਦਾ ਵੱਡੇ ਵੱਡੇ ਸਿੰਗਰਾਂ ਦੇ, ਮੰਨ ਲਓ ਹੁਣ ਪਿੱਛੇ ਜੇ ਸਾਡਾ ਪ੍ਰੋਗਰਾਮ ਸੀਗਾ ਉਸਤਾਦ ਜਨਾਬ ਸਲੀਮ ਜੀ ਨਾਲ, ਹੈ ਨਾ, ਸਲੀਮ ਜੀ ਨਾਲ ਇਕੱਠਾ ਸੀਗਾ, ਉਹਨਾਂ ਤੋਂ ਪਹਿਲਾਂ ਮੈਂ ਗਾਇਆ, ਬਾਅਦ 'ਚ ਉਹਨਾਂ ਨੇ ਸਪੈਸ਼ਲ ਮੇਰੇ ਬਾਰੇ ਬੋਲਿਆ, ਹੈ ਨਾ, ਪਿਆਰ ਦਿੱਤਾ, ਅਤੇ ਉਹ ਸ਼ੋਅ ਦੇ ਕਰਕੇ ਹੀ ਹੈ।
ਜੀ। ਮਾਸਟਰ ਸਲੀਮ ਜੀ ਨਾਲ। ਹੂੰ।
ਨਹੀਂ ਮੈਂ ਤਾਂ ਕਿੱਥੇ, ਜੇ ਮੈਂ ਜਾ ਕੇ ਐਂ ਸੈਲਫੀ ਵੀ ਲੈਂਦਾ ਉਹਨਾਂ ਨਾਲ ਅਤੇ ਮੈਨੂੰ ਕਿੱਥੇ ਉਹ ਉਹਨਾਂ ਨੇ ਜਾਣਨਾ ਸੀਗਾ, ਹੈ ਨਾ।
ਜੀ। ਕਿੱਥੇ ਜਾਣਦੇ। ਜੀ।
ਉਹ ਸ਼ੋਅ ਦੀ ਸ਼ੋਅ ਦੀ ਬਦੌਲਤ ਹੈ ਅੱਜ ਉਹ ਇੰਨਾ ਪਿਆਰ ਦਿੰਦੇ।
ਕੋਈ ਗਾਣਾ ਅੱਜ ਇਸ ਮਾਹੌਲ 'ਚ?
ਹਾਂ, ਗਾਣਾ ਤੁਹਾਨੂੰ ਮੈਂ ਇੱਕ ਮੇਰਾ ਗਾਣਾ ਕੜਾ ਗਾਣਾ ਆਇਆ ਸੀਗਾ, ਅਤੇ ਉਹਦੇ 'ਤੇ ਇੰਸਟਾਗ੍ਰਾਮ 'ਤੇ ਵੀ ਮੇਰਾ ਖਿਆਲ ਚਾਰ ਪੰਜ ਲੱਖ ਰੀ ਲੱਖ ਰੀਲਾਂ ਬਣੀਆਂ ਹੋਈਆਂ, ਅਤੇ ਉਹ ਮੈਂ ਤੁਹਾਨੂੰ ਸੁਣਾਉਣਾ।
ਜੀ। ਹੂੰ।
ਹੋ ਸਾਡਾ ਚੱਲਦਾ ਰਿਲੇਸ਼ਨ ਸੀ ਤਿੰਨ ਸਾਲ ਦਾ, ਉਹਨੂੰ ਦੁਨੀਆ ਦੀ ਭੀੜ ਵਿੱਚੋਂ ਦਿਲ ਭਾਲਦਾ, ਹੋਣੀ ਮਜਬੂਰ ਕਿਸੇ ਗੱਲੋਂ ਚੰਦਰੀ, ਬਸ ਇਹੀ ਸੋਚ ਸੋਚ ਰਹਿਣਾ ਟਾਲਦਾ। ਟੁੱਟੀਆਂ ਦਾ ਦੁੱਖ ਉਹ ਤੋਂ ਦੂਣਾ ਹੋ ਗਿਆ, ਜਿਵੇਂ ਲੱਗੀਆਂ ਦਾ ਚਾਅ ਸੀਗਾ ਬੜਾ ਮਿੱਤਰੋ।
ਹੂੰ।
ਉਹਦੇ ਕੋਲੇ ਮੇਰਾ ਦਿੱਤਾ ਛੱਲਾ ਰਹਿ ਗਿਆ, ਮੇਰੇ ਕੋਲੇ ਐ ਨਿਸ਼ਾਨੀ ਉਹਦੀ ਕੜਾ ਮਿੱਤਰੋ।
ਹੂੰ।
ਉਹਦੇ ਕੋਲੇ ਮੇਰਾ ਦਿੱਤਾ ਛੱਲਾ ਰਹਿ ਗਿਆ, ਮੇਰੇ ਕੋਲੇ ਐ ਨਿਸ਼ਾਨੀ ਉਹਦੀ ਕੜਾ ਮਿੱਤਰੋ।
ਕਿਆ ਬਾਤ ਹੈ। ਕਿਹੜੇ ਕਿਹੜੇ ਸਿੰਗਰ ਜਿਹੜੇ ਤੁਸੀਂ ਕਿਹਾ ਕਿ ਉਸ ਸਮੇਂ ਜੱਜ ਜਿਹੜੇ ਰਹੇ, ਉਹਨਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਰਿਹਾ, ਜਿਨ੍ਹਾਂ ਨੂੰ ਤੁਸੀਂ ਮਿਲੇ ਬਾਅਦ ਦੇ ਵਿੱਚ ਵੀ ਮਿਲਦੇ ਰਹੇ, ਜਿਨ੍ਹਾਂ ਨਾਲ ਤੁਹਾਡੀ ਸਾਂਝ ਹੁਣ ਵੀ ਬਰਕਰਾਰ ਹੈ?
ਜੀ। ਹੂੰ, ਹਾਂ, ਹੁਣ ਤੱਕ ਹੈ। ਜਿੱਦਾਂ ਮੈਂ ਜ਼ਿਕਰ ਕੀਤਾ ਸਲੀਮ ਭਾਜੀ, ਮੰਨਤ ਨੂਰ ਜੀ ਅਤੇ ਗੁਰਮੀਤ ਸਿੰਘ ਜੀ ਮਿਊਜ਼ਿਕ ਡਾਇਰੈਕਟਰ, ਹੈ ਨਾ, ਉਹ ਮੇਨ ਜੱਜ ਸੀਗੇ ਉਸ ਟਾਈਮ, ਅਤੇ ਉਹਨਾਂ ਨੂੰ ਮੈਂ ਅੱਜ ਵੀ ਮਿਲਦਾ, ਉਸੇ ਤਰੀਕੇ ਨਾਲ ਮਿਲਦੇ, ਬਹੁਤ ਪਿਆਰ ਦਿੰਦੇ।
ਹੂੰ। ਜੀ। ਜੀ। ਕਿੱਟੂ ਸਾਹਿਬ ਨੂੰ ਮਿਲੇ ਦੁਬਾਰਾ?
ਹਾਂ, ਮਿਲਦੇ, ਮਿਲਿਆ ਮੈਂ।
ਕੀ ਉਹਨਾਂ ਦਾ ਸਿਖਾਉਣ ਦਾ ਢੰਗ ਕੀ ਰਹਿੰਦਾ ਹੈਗਾ?
ਉਹਨਾਂ ਦਾ ਸਿਖਾਉਣ ਦਾ ਢੰਗ ਬਹੁਤ ਘੈਂਟ ਹੈ।
ਹੂੰ।
ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ ਵੀ ਡਰਨਾ ਨਹੀਂ।
ਹੂੰ।
ਜਦੋਂ ਬੰਦਾ ਡਰ ਜਾਂਦਾ ਨਾ, ਤੇ ਇੱਕ ਕੌਨਫੀਡੈਂਸ ਰੱਖਣਾ, ਜਿਹੜਾ ਤੁਹਾਡਾ ਕੌਨਫੀਡੈਂਸ ਲੈਵਲ ਹੈ, ਹੈ ਨਾ, ਉਹੀ ਤੁਹਾਨੂੰ ਅੱਗੇ ਲੈ ਕੇ ਜਾਂਦਾ। ਕਈ ਵਾਰੀ ਤੁਹਾਡਾ ਗਾਣਾ ਘੱਟ ਵੱਧ ਵੀ ਰਹਿ ਜੇ ਨਾ, ਉਹ ਚੱਲ ਜਾਂਦਾ, ਪਰ ਜੇ ਤੁਸੀਂ ਸਟੇਜ 'ਤੇ ਜਾ ਕੇ ਢਿੱਲੇ ਪੈ ਗਏ ਨਾ, ਤਾਂ ਉਹ ਫਿਰ ਉੱਥੇ ਹੀ ਫਿਨਿਸ਼ ਹੋ ਜਾਂਦਾ ਕੰਮ।
ਹੂੰ। ਜੀ। ਕਈ ਵਾਰੀ ਜਿਹੜੇ ਨਾਲ ਦੇ ਤੁਹਾਡੇ ਵੇਲੇ ਦੇ ਜਿਹੜੇ ਤੁਹਾਡੇ ਨਾਲ ਜਿਹੜੇ ਕੰਪੀਟੀਸ਼ਨ 'ਚ ਗਏ, ਇਹ ਵੀ ਹੋਇਆ ਕਈ ਸੀਜ਼ਨ ਦੇ ਵਿੱਚ ਵੀ ਜਿਹੜੇ ਜੇਤੂ ਰਹੇ ਉਹ ਤਾਂ ਘਰੇ ਬਹਿ ਗਏ, ਜਿਹੜੇ ਹਾਰ ਕੇ ਵਾਪਸ ਮੁੜੇ ਉਹਨਾਂ ਨੇ ਸਟਰਗਲ ਕਰਕੇ ਅੱਗੇ ਨਾਮ ਵੀ ਬਣਾ ਲਿਆ।
ਹੂੰ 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 ਹਾਂ ਬਿਲਕੁਲ, ਇਹ ਇੱਕ ਚੀਜ਼ ਹੁੰਦੀ।
ਬਾਅਦ 'ਚ ਉਹ ਕਹਿੰਦੇ ਸਾਨੂੰ ਕੋਈ ਪੁੱਛਦਾ ਨਹੀਂ। ਇੱਕ ਇਹ ਹੁੰਦਾ ਗੱਲਬਾਤ ਵੀ ਜੇ ਕਿਸੇ ਦਾ ਨਾਮ ਬਣ ਗਿਆ, ਦੂਸਰਾ ਕਹਿੰਦਾ ਯਾਰ ਮੈਨੂੰ ਹੁਣ ਪੁੱਛਦਾ ਨਹੀਂ, ਮੇਰੇ ਨਾਲ ਰਿਹਾ।
ਉਹ ਦਰਅਸਲ ਪਤਾ ਕੀ ਹੁੰਦਾ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ।
ਹੂੰ।
ਕਈ ਵਾਰੀ ਕੀ ਹੁੰਦਾ, ਜਿਹੜਾ ਬੰਦਾ ਬਣ ਜਾਂਦਾ ਨਾ, ਉਹਦੇ ਦਿਮਾਗ 'ਚ ਇਹ ਵਹਿਮ ਪੈ ਜਾਂਦਾ ਵੀ ਮੈਂ ਤਾਂ ਬਣ ਗਿਆ, ਵੀ ਮੇਰੇ 'ਚ ਪਤਾ ਨਹੀਂ ਕਿੰਨੀ ਕੁ ਕਲਾ ਸੀ, ਠੀਕ ਹੈ, ਵੀ ਮੈਂ ਬਣ ਗਿਆ, ਹੁਣ ਮੈਨੂੰ ਸਿੱਖਣ ਦੀ ਲੋੜ ਨਹੀਂ।
ਹੂੰ। ਹੂੰ।
ਪਰ ਉਸ ਟਾਈਮ ਦਿਨ ਹੁੰਦਾ, ਜਿਹੜਾ ਬਣ ਗਿਆ ਉਹਦਾ ਦਿਨ ਹੁੰਦਾ ਵੀ ਉਹ ਬਣ ਗਿਆ, ਹੈ ਨਾ।
ਜੀ।
ਜਿਹੜੇ ਉਹਦੇ ਨਾਲ ਦੇ ਹੋ ਸਕਦਾ ਉਦੋਂ ਬਾਅਦ ਉਹ ਪਰਫੋਰਮੈਂਸ ਕਰੇ ਤਾਂ ਉਦੋਂ ਵੀ ਕਿਤੇ ਲੈਵਲ ਉਹਦਾ ਤਾਂ ਪਹੁੰਚ ਜੇ, ਹੈ ਨਾ।
ਹੂੰ।
ਜਿਹੜੇ ਨਿਕਲੇ ਹੁੰਦੇ ਆ ਉਹ ਉਹਨਾਂ ਦੇ ਜ਼ਿਆਦਾ ਅੱਗੇ ਆਉਣ ਦਾ ਕਾਰਨ ਇਹ ਹੁੰਦਾ ਵੀ ਉਹ ਆਪਣੀ ਮਿਹਨਤ ਨਹੀਂ ਛੱਡਦੇ, ਹੈ ਨਾ।
ਜੀ।
ਉਹਨਾਂ 'ਚ ਇੱਕ ਚਾਹਨਾ ਹੁੰਦੀ ਹੈ ਵੀ ਮੈਂ ਇਸ ਥਾਂ 'ਤੇ ਜਾਣਾ, ਮੈਂ ਅੱਗੇ ਜਾਣਾ, ਹੈ ਨਾ।
ਹੂੰ। ਜੀ।
ਕਈ ਵਾਰੀ ਜਿਹੜੇ ਬਣੇ ਹੁੰਦੇ ਆ ਉਹ ਇਹ ਸੋਚ ਕੇ ਬਹਿ ਜਾਂਦੇ ਵੀ ਲੈ ਵੀ ਮੈਂ ਤਾਂ ਬਣ ਗਿਆ, ਹੁਣ ਮੈਨੂੰ ਤਾਂ ਕੋਈ ਲੋੜ ਨਹੀਂ।
ਹੂੰ।
ਪਰ ਜਿੱਥੋਂ ਤੱਕ ਮੇਰਾ ਨਜ਼ਰੀਆ, ਮੇਰੀ ਮੈਂ ਇਸ ਸੋਚ ਨਾਲ ਨਹੀਂ ਚੱਲਦਾ। ਮੈਂ ਚਲੋ ਬਣ ਗਿਆ, ਮੈਂ ਤਾਂ ਉਦੋਂ ਉਦੋਂ ਬਾਅਦ ਉਹਦਾ ਇੰਨਾ ਜ਼ਿਕਰ ਵੀ ਨਹੀਂ ਕਰਦਾ, ਬਸ ਠੀਕ ਹੈ, ਹੋ ਗਿਆ, ਬਣ ਗਏ, ਠੀਕ ਹੈ।
ਜੀ। ਕਿਹੜੇ ਕਿਹੜੇ ਸਾਥੀ ਸੀ ਤੁਹਾਡੇ ਨਾਲ ਦੇ ਜਿਹੜੇ ਤੁਹਾਨੂੰ ਲੱਗਦਾ ਕਿ ਵੀ ਆਹ ਆਹ ਹੁਣ ਇਸ ਸਮੇਂ 'ਚ ਕੰਮ ਕਰ ਰਿਹਾ?
ਮੇਰੇ ਨਾਲ ਮੇਰੇ ਨਾਲ ਇੱਕ ਮੁੰਡਾ ਮਾਨਵ ਸੀਗਾ ਬਟਾਲੇ ਤੋਂ, ਉਹ ਵੀ ਅੱਛਾ ਸਿੰਗਰ ਆ।
ਜੀ। ਹੂੰ।
ਇੱਕ ਗੁਰਜੰਟ ਸੀਗਾ, ਉਹ ਇਸ ਟਾਈਮ ਬਾਹਰ ਹੈ, ਹੈ ਨਾ, ਅਤੇ ਵਧੀਆ ਕੰਮ ਕਰ ਰਹੇ ਆਪਾਂ।
ਜੀ। ਹੂੰ। ਕ- ਕੋਈ ਪਿਛਲੇ ਮਿਲੇ ਜਿਹੜੇ ਪਿਛਲੇ ਸੀਜ਼ਨ ਵਾਲੇ ਕਲਾਕਾਰ ਮਿਲਦੇ ਰਹੇ?
ਹਾਂ, ਪਿਛਲੇ ਸੀਜ਼ਨ ਵਾਲੇ, ਹਾਂ ਹਾਂ ਮਿਲਦੇ, ਜਿਹਨੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ।
ਜ- ਨਹੀਂ, ਜਿ- ਜਿਹੜੇ ਤੁਹਾਡੇ ਤੋਂ ਪਹਿਲਾਂ ਜਿਹੜੇ ਸੀਜ਼ਨ ਰਹੇ ਉਹਨਾਂ ਨੂੰ ਮਿਲੇ?
ਹੂੰ ਹੂੰ ਹਾਂ ਹਾਂ ਗੱਲਬਾਤ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਹੈ ਨਾ, ਫੋਨ ਦੁਆਰਾ ਗੱਲ ਹੁੰਦੀ ਰਹਿੰਦੀ ਹੈ।
ਹੂੰ। ਨਹੀਂ, ਜਿਵੇਂ ਰੋਸ਼ਨ ਪ੍ਰਿੰਸ ਆ, ਜਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਪਿੱਛੇ ਹੋਏ ਆ, ਵੀ ਜਿਹੜੇ ਵਿਨਰ ਰਹੇ ਜਾਂ ਉਹਨਾਂ ਅਹ, ਜਿਹੜੇ ਸੀਜ਼ਨ ਦੇ ਵਿੱਚ ਜਿਨ੍ਹਾਂ ਨੇ ਪਰਫਾਰਮ ਕੀਤਾ, ਕਦੇ ਸੰਪਰਕ ਰਿਹਾ ਤੁਹਾਡਾ ਜਾਂ ਜਿਹੜੇ ਫੇਮਸ ਹੋਏ ਉਹਨਾਂ ਨਾਲ ਵੀ ਆਪਾਂ ਇਸ ਸੀਜ਼ਨ ਚੋਂ ਨਿਕਲੇ ਹੋਏ ਕਲਾਕਾਰ ਆ?
ਅੱਛਾ। ਹੂੰ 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 ਹਾਂ, ਨਹੀਂ ਇੰਨਾ ਨਹੀਂ, ਉਹਨਾਂ ਨਾਲ ਨਹੀਂ ਕਦੇ ਸੰਪਰਕ ਹੋਇਆ, ਕਿਉਂਕਿ ਆਪਣੀ ਆਪਣੀ ਲਾਈਫ ਹੈ, ਉਹ ਆਪਣੀ ਲਾਈਫ 'ਚ ਬਿਜ਼ੀ ਹੈ।
ਹੂੰ। ਹੂੰ।
ਜੇ ਕਿਤੇ ਚਲੋ ਮੇਲ ਮਿਲਾਪ ਹੋ ਜਾਂਦਾ, ਇਸ ਵਿਸ਼ੇ 'ਤੇ ਗੱਲ ਹੋ ਜਾਂਦੀ ਹੈ ਅਤੇ ਕਿਤੇ ਗੱਲਬਾਤ ਹੋ ਵੀ ਸਕਦੀ ਹੈ।
ਕੋਈ ਕਿੱਸਾ ਉੱਥੋਂ ਦਾ ਜਿਹੜਾ ਉੱਥੇ ਯਾਦਾਂ ਹੋਣ ਜਿਹੜੀਆਂ,
ਉੱਥੇ ਤਾਂ ਯਾਦਾਂ ਬਹੁਤ ਘੈਂਟ ਸੀਗੀਆਂ।
ਕੋਈ ਕੋਈ ਖਾਸ ਯਾਦ ਜਿਹੜੀ ਕਦੇ ਵੀ ਨਾ ਭੁੱਲ ਸਕਦੇ ਹੋ?
ਉਹ ਯਾਦ ਇਹ ਹੈ ਵੀ ਮੇਰੀ ਮਾਂ ਦੀਆਂ ਦੁਆਵਾਂ, ਮੇਰੀ ਮਾਂ ਦੀਆਂ ਦੁਆਵਾਂ ਮੈਨੂੰ ਇੱਥੋਂ ਤੱਕ ਲੈ ਕੇ ਆਈਆਂ, ਹੈ ਨਾ।
ਹੂੰ।
ਮੈਂ ਜਦੋਂ ਉੱਥੇ ਅਸੀਂ ਰਹਿ ਰਹੇ ਸੀਗੇ, ਮੈਂ ਦਰਅਸਲ ਮੈਂ ਘਰ ਤੋਂ ਬਾਹਰ ਬਹੁਤ ਬਹੁਤ ਘੱਟ ਰਹਿੰਦਾ, ਹੈ ਨਾ।
ਜੀ।
ਅਤੇ ਮੈਂ ਜਦੋਂ ਉੱਥੇ ਗਿਆ ਵੀਹ ਪੱਚੀ ਦਿਨ ਵਾਸਤੇ ਤਾਂ ਮੇਰਾ ਜੀਅ ਨਹੀਂ ਲੱਗਿਆ ਉੱਥੇ ਜਾ ਕੇ।
ਹੂੰ।
ਮੈਂ ਮੰਮੀ ਨੂੰ ਆਪਣੀ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੈਂ ਤਾਂ ਵੀ ਸ਼ੋਅ ਛੱਡ ਕੇ ਆਉਣਾ, ਵੀ ਮੈਂ ਨਹੀਂ ਰਹਿਣਾ ਇੱਥੇ, ਵੀ ਮੇਰਾ ਜੀਅ ਨਹੀਂ ਲੱਗਦਾ, ਹੈ ਨਾ।
ਹੂੰ।
ਅਤੇ ਪਰ ਉਹ ਕਹਿੰਦੇ ਵੀ ਨਹੀਂ, ਵੀ ਜੇ ਤੂੰ ਹੁਣ ਗਿਆ ਤਾਂ ਕੁਛ ਬਣ ਕੇ ਆਈ, ਹੁਣ ਆਏਂ ਨਾ ਘਰੇ ਆਈ, ਹੈ ਨਾ, ਕੁਛ ਕਰਕੇ ਆਈ।
ਹੂੰ।
ਅਤੇ ਮੈਂ ਜਦੋਂ ਵੀ ਕੋਈ ਗਾਣਾ ਪਰਫੋਰਮ ਕਰਨਾ ਹੁੰਦਾ ਸੀ, ਮੈਂ ਉਹਨਾਂ ਨੂੰ ਦੱਸਦਾ ਸੀਗਾ, ਅਤੇ ਉਹ ਦੇਖੋ ਵੀ ਉਹਨਾਂ ਦੀ ਕੈਸੀ, ਹੈ ਨਾ, ਵੀ ਮੇਰੇ ਪ੍ਰਤੀ ਜਿਹੜਾ ਮਾਂ ਦਾ ਤਾਂ ਪਿਆਰ ਹੁੰਦਾ ਹੀ ਹੈ।
ਜੀ।
ਜਿਹੜਾ ਗਾਣਾ ਮੈਂ ਉਹਨਾਂ ਨੂੰ ਮਤਲਬ ਉੱਥੇ ਗਾਉਣਾ ਹੁੰਦਾ ਸੀ, ਉਹ ਮੈਂ ਭੇਜਦਾ ਹੁੰਦਾ ਸੀਗਾ, ਅਤੇ ਜਦੋਂ ਮੈਂ ਭੇਜਦਾ ਸੀ ਤਾਂ ਉਹ ਉਹ ਗਾਣਾ ਲਾ ਕੇ ਹੀ ਰੱਬ ਅੱਗੇ ਅਰਦਾਸ ਕਰ ਦਿੰਦੇ ਸੀ ਵੀ ਮੇਰੇ ਪੁੱਤ ਦਾ ਇਹ ਗਾਣਾ ਮਤਲਬ ਕਿ ਵਧੀਆ ਜਾਵੇ, ਹੈ ਨਾ, ਵੀ ਜੱਜ ਵਧੀਆ।
ਮਾਤਾ ਜੀ। ਹੂੰ।
ਇੱਕ ਦਿਨ ਦੀ ਗੱਲ ਹੈ, ਮੈਂ ਤੁਹਾਨੂੰ ਦੱਸਾਂ ਵੀ ਮੈਂ ਰਾਤ ਨੂੰ ਫੋਨ 'ਤੇ ਗੱਲ ਕਰ ਰਿਹਾ ਸੀ ਮੰਮੀ ਨਾਲ, ਮੈਂ ਕਿਹਾ ਵੀ ਕੱਲ੍ਹ ਨੂੰ ਮੇਰੀ ਪਰਫੋਰਮੈਂਸ ਹੈ ਅਤੇ ਵੀ ਤੁਸੀਂ ਆਸ਼ੀਰਵਾਦ ਦਿਓ ਵੀ ਵਧੀਆ ਹੋ ਜੇ, ਹੈ ਨਾ।
ਹੂੰ।
ਉਹ ਕਹਿੰਦੇ ਵੀ ਦੱਸ ਤੈਨੂੰ ਕੀ ਚਾਹੀਦਾ? ਮੈਂ ਕਿਹਾ ਵੀ ਮੈਨੂੰ ਇਹ ਚਾਹੀਦਾ ਵੀ ਮੈਂ ਗਾਉਂਦਾ ਹੋਵਾਂ ਅਤੇ ਜੱਜ ਸਾਰੇ ਸਟੇਜ 'ਤੇ ਆ ਜਾਣ।
ਤੇ ਤੁਸੀਂ ਮੰਨੋਗੇ ਮੈਂ ਪਰਫੋਰਮ ਕਰ ਰਿਹਾ ਸੀਗਾ ਤੇ ਮੇਰੇ ਪਰਫੋਰਮ ਕਰਦੇ ਕਰਦੇ ਜੱਜ ਸਾਰੇ ਸਟੇਜ 'ਤੇ ਆ ਗਏ।
ਹੂੰ ਹੂੰ
ਤੇ ਮੈਨੂੰ ਇਹ ਲੱਗ ਰਿਹਾ ਸੀ, ਮੈਂ ਕਿਹਾ ਮੈਂ ਕਿਤੇ ਸੁਪਨਾ ਦੇਖ ਰਿਹਾ, ਵੀ ਮਾਂ ਦੀਆਂ ਦੁਆਵਾਂ 'ਚ ਇੰਨਾ ਅਸਰ ਹੁੰਦਾ ਤੇ ਮਾਂ ਦੀਆਂ ਦੁਆਵਾਂ ਬੰਦੇ ਨੂੰ ਕਿਤੇ ਵੀ ਪਹੁੰਚਾ ਸਕਦੀਆਂ।
ਹੂੰ ਜੀ। ਇਹ ਇਹ ਤੁਹਾਡੀ ਯਾਦ ਹੈ ਕਿ ਇਸ ਦੁਆਵਾਂ ਸਦਕਾ ਤੁਸੀਂ ਜੇਤੂ ਹੋਏ।
ਬਿਲਕੁਲ, ਮਾਂ ਦੀ ਦੁਆ ਤੋਂ ਬਿਨਾਂ ਕੁਛ ਵੀ ਨਹੀਂ ਗਾ।
ਹੂੰ।
ਜਿੰਨਾ ਹੋ ਸਕਦਾ ਆਪਣੇ ਮਾਂ-ਬਾਪ ਦੀ, ਹੈ ਨਾ।
ਕਦੇ ਡਰ ਵੀ ਲੱਗਿਆ ਸੀਗਾ ਉੱਥੇ ਵੀ ਯਾਰ ਵਾਪਸ ਜਾਵਾਂਗੇ ਇਸ ਇਸ ਰਾਊਂਡ 'ਚ?
ਡਰ ਤਾਂ ਹਾਂ ਹਾਂ ਮੈਂ ਬਿਲਕੁਲ, ਮੈਂ ਤਾਂ ਤੁਹਾਨੂੰ ਦੱਸਦਾ, ਮੇਰਾ ਤਾਂ ਸ਼ੁਰੂ ਦੇ ਵਿੱਚ ਕੌਨਫੀਡੈਂਸ ਹੀ ਬਹੁਤ ਲੂਜ਼ ਸੀਗਾ।
ਹੂੰ
ਪਹਿਲੇ ਰਾਊਂਡ ਦੇ ਵਿੱਚ ਤਾਂ ਮੈਂ ਇੰਨਾ ਕੁ ਜ਼ਿਆਦਾ ਡਰਿਆ ਹੋਇਆ ਸੀਗਾ, ਮੈਨੂੰ ਐਂ ਲੱਗਦਾ ਸੀਗਾ, ਮੈਂ ਕਿਹਾ ਯਾਰ ਵੀ ਕਿੱਧਰ ਪੰਗਾ ਹੀ ਲੈ ਲਿਆ, ਵੀ ਮੈਂ ਤਾਂ ਇੱਥੋਂ ਭੱਜ ਭੁੱਜ ਜਾਂਦਾ ਹਨਾ, ਮੇਰਾ ਨਹੀਂ ਦਿਲ ਲੱਗਦਾ ਹਨਾ।
ਹੂੰ ਕਿਉਂ ਡਰ ਕਿਉਂ ਲੱਗਦਾ ਸੀ?
ਡਰ ਇੱਦਾਂ ਕਿਉਂਕਿ ਪਤਾ ਕੀ ਹੈ, ਜਿਸ ਸ਼ੋਅ ਦੇ ਮੈਂ, ਤੁਸੀਂ ਦੇਖੋ ਹੁਣ ਮੈਂ ਬਣ ਵੀ ਗਿਆ, ਮੈਂ ਉੱਥੇ ਹਜੇ ਵੀ ਪਰਫੋਰਮ ਕਰਨ ਜਾਂਦਾ ਨਾ ਗੈਸਟ ਦੇ ਤੌਰ 'ਤੇ ਵੀ, ਤੇ ਮੇਰੇ ਮਨ 'ਚ ਅੱਜ ਵੀ ਉਨਾ ਹੀ ਡਰ ਹੁੰਦਾ।
ਹੂੰ
ਉਹ ਡਰ ਦਾ ਕਾਰਨ ਇਹ ਹੈ ਕਿਉਂਕਿ ਉਸ ਸ਼ੋਅ ਪ੍ਰਤੀ ਮੈਂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਐਕਸਾਈਟਡ ਰਿਹਾ ਵੀ ਮੈਂ ਇਸ ਸ਼ੋਅ 'ਚ ਜਾਣਾ ਹਨਾ।
ਹੂੰ ਹੁਣ ਵੀ ਬੁਲਾਉਂਦੇ ਆ?
ਮੈਂ ਹਾਂ, ਹੁਣ ਬੁਲਾਉਂਦੇ, ਗੈਸਟ ਤੌਰ 'ਤੇ ਬੁਲਾਉਂਦੇ ਆ, ਕੋਈ ਵੀ ਸ਼ੋਅ ਹੁੰਦਾ ਤੇ ਬੁਲਾਉਂਦੇ ਆ, ਮੈਂ ਵਧੀਆ ਪਰਫੋਰਮੈਂਸ ਕਰਕੇ ਉੱਥੇ ਆਈ ਦੀ ਹੈ ਨਾ।
ਹੂੰ। ਇਹ ਡਰ ਦਾ ਕਾਰਨ ਕੀ ਹੈ? ਇਹ ਮਤਲਬ ਕੌਨਫੀਡੈਂਸ ਨੌਜਵਾਨਾਂ 'ਚ ਬਹੁਤ ਘੱਟ ਰਹਿੰਦਾ।
ਡਰ ਦਾ ਕਾਰਨ ਇੱਕ ਨਹੀਂ, ਕੌਨਫੀਡੈਂਸ ਕੌਨਫੀਡੈਂਸ ਪੂਰਾ, ਕੌਨਫੀਡੈਂਸ ਦੀ ਨਹੀਂ ਕਮੀ, ਕੌਨਫੀਡੈਂਸ ਸੌ ਪਰਸੈਂਟ ਹੀ ਹੈ, ਪਰ ਇੱਕ ਰਿਸਪੈਕਟ ਹੁੰਦੀ ਹੈ।
ਹੂੰ ਹੂੰ
ਜਿਵੇਂ ਮੰਨ ਲਓ ਤੁਹਾਡੇ ਤੋਂ ਕੋਈ ਵੱਡਾ ਹੈ ਨਾ, ਆਪਾਂ ਉਹਦੇ ਪ੍ਰਤੀ ਇੱਕ ਰਿਸਪੈਕਟ ਰੱਖਦੇ ਹਾਂ। ਮੇਰੀ ਉਸ ਸਟੇਜ ਪ੍ਰਤੀ ਇੱਕ ਰਿਸਪੈਕਟ ਹੈ।
ਜੀ ਜੀ।
ਮੈਂ ਕਦੇ ਵੀ ਉਹਨੂੰ ਇਹ ਨਹੀਂ ਵੀ ਮੈਂ ਚੱਕ ਦੂੰਗਾ ਫੱਟੇ, ਵੀ ਆਹ ਖੜ੍ਹ ਗਏ ਤੇ ਸਟੇਜ 'ਤੇ। ਕਈ ਕਹਿੰਦੇ ਆ ਵੀ ਆਹ ਖੜ੍ਹ ਗਏ ਸਟੇਜ 'ਤੇ ਚੱਕ ਦਿਆਂਗੇ ਫੱਟੇ, ਪਰ ਉਹ ਕਈ ਵਾਰੀ ਸੱਚੀ ਫੱਟੇ ਚੱਕੇ ਜਾਂਦੇ।
ਹੂੰ ਮਤਲਬ ਕੌਨਫੀਡੈਂਸ ਹੋਣਾ ਚਾਹੀਦਾ, ਓਵਰ ਕੌਨਫੀਡੈਂਸ ਨਹੀਂ ਹੋਣਾ।
ਓਵਰ ਓਵਰ ਕੌਨਫੀਡੈਂਸ ਮਾਰਦਾ ਬੰਦੇ ਨੂੰ, ਹੈ ਨਾ।
ਹਾਂ।
ਅਤੇ ਤੁਹਾਡੀ ਕਿਸੇ ਵੀ ਸਟੇਜ ਪ੍ਰਤੀ ਰਿਸਪੈਕਟ ਹੋਣੀ ਚਾਹੀਦੀ ਹੈ, ਡਰ ਹੋਣਾ ਚਾਹੀਦਾ ਇੱਕ ਸੀਮਿਤ, ਹੈ ਨਾ, ਵੀ ਇਸ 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 ਕਰਕੇ ਵੀ ਮਤਲਬ ਕਿ ਹਾਂ ਯਾਰ ਵੀ ਇੰਨਾ ਕੁ ਮੈਂ ਕਰਾਂ ਹੈ ਨਾ, ਅਤੇ ਗਲਤ ਨਾ ਹੋਵੇ।
ਹੂੰ ਜੀ। ਕੋਈ ਗਾਣਾ ਜਾਂਦੇ ਜਾਂਦੇ ਕੋਈ ਵੀ?
ਗਾਣਾ ਤੁਹਾਨੂੰ ਮੈਂ, ਮੇਰਾ ਇੱਕ ਗਾਣਾ ਆਇਆ ਸੀਗਾ ਤੇਰੇ ਜਾਣ ਪਿੱਛੋਂ ਯਾਰਾ, ਹੈ ਨਾ, ਉਹ ਸੁਣਾਓ।
ਜੀ।
ਤੇਰੇ ਜਾਣ ਪਿੱਛੋਂ ਯਾਰਾ ਮੈਂ ਕੱਲਾ ਜਿਹਾ ਹੋ ਗਿਆ, ਹੋ ਕੱਲਾ ਜਿਹਾ ਹੋ ਗਿਆ ਮੈਂ, ਝੱਲਾ ਜਿਹਾ ਹੋ ਗਿਆ, ਤੇਰੇ ਜਾਣ ਪਿੱਛੋਂ ਯਾਰਾ ਮੈਂ ਕੱਲਾ ਜਿਹਾ ਹੋ ਗਿਆ।
ਹੂੰ ਹੂੰ
ਮਿਹਰਬਾਨੀ,
ਕੀ ਬਾਤ। ਬਹੁਤ ਬਹੁਤ ਸ਼ੁਕਰੀਆ ਗੁਰਮੀਤ ਭਾਈ, ਇਸ ਪ੍ਰੋਗਰਾਮ ਚ ਆਏ, ਆਪਣੀ ਜ਼ਿੰਦਗੀ ਦੇ ਕਿੱਸੇ ਸਾਡੇ ਨਾਲ ਸਾਂਝੇ ਕੀਤੇ
thank you ਜੀ, thank you. ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਿਲ ਦੀਆਂ ਗੱਲਾਂ ਸਰੋਤਿਆਂ ਤੱਕ ਪਹੁੰਚਾਈਆਂ।
ਜੀ, ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।
ਲਓ ਜੀ, ਇਹ ਸਨ ਗੁਰਮੀਤ ਸਿੰਘ ਜੋ ਵੌਇਸ ਆਫ ਪੰਜਾਬ ਸੀਜ਼ਨ ਬਾਰਾਂ ਦੇ ਵਿੱਚ ਵਿਨਰ ਰਿਹਾ। ਮੁਕਤਸਰ ਦਾ ਇਹ ਰਹਿਣ ਵਾਲਾ ਨੌਜਵਾਨ ਹੈ ਤੇ ਸਾਨੂੰ ਚਾਹੀਦਾ ਹੈ ਕਿ ਜਿਹੜੇ ਨੌਜਵਾਨ ਜੇਤੂ ਰਹੇ ਨੇ ਤੇ ਸਦਾ ਹੀ ਜੇਤੂ ਰਹਿਣ ਤੇ ਚੰਗੀ ਗਾਇਕੀ ਸਾਡੇ ਸਮਾਜ ਲਈ, ਸਾਡੇ ਪੰਜਾਬ ਲਈ ਲੈ ਕੇ ਆਉਂਦੇ ਰਹਿਣ। ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤਾ।